ਸਾਡੇ ਚਾਰਾਂ ਪਿੰਡਾਂ ਦੀ ਪੰਚਾਇਤ ਆ, ਇੱਕੋ ਬੇੜੀ ਮਿਲੀ ਸਾਨੂੰ ਬਸ। ਹਾਂਜੀ।
ਕਿੰਨੇ ਕੁ ਲੋਕ, ਕਿੰਨੇ ਕੁ ਹੋਣਗੇ, ਬਸ਼ਿੰਦੇ ਕਿੰਨੇ ਕੁ ਉੱਧਰ ਦੇ?
ਇਹਦੇ ਵਿੱਚ ਕੋਈ 70-80 ਲੋਕ ਹੈਗੇ ਪੰਚਾਇਤ। ਹਾਂਜੀ, ਬਸ ਇੱਕੋ ਬੇੜੀ ਆ।
ਤੇ ਉਹ ਜਿੱਦਾਂ ਪਹਿਲੋਂ ਹੜ੍ਹ ਆਏ ਸੀ, ਉਦੋਂ ਕੁੱਕੜੀਆਂ ਦੇ, ਦੂਜੇ ਮੁਆਵਜ਼ੇ, ਬੱਕਰੀ ਦੇ ਮੁਆਵਜ਼ੇ ਦੀ ਗੱਲ ਹੋਈ ਸੀ, ਮਿਲ ਗਏ ਸਾਰੇ ਮੁਆਵਜ਼ੇ?
ਸਰ, ਕੁਕੜੀ ਇਹਨਾਂ ਨੇ ਕੀ ਮੁਆਵਜ਼ਾ ਦੇਣਾ? ਸਾਡੇ ਦੋ ਬੱਚੇ ਸੀ, ਇੱਕ ਮੇਰਾ ਆਪਦਾ ਬੱਚਾ ਸੀਗਾ, ਇੱਕ ਲਾਗੇ ਹੋਰ ਸੀਗਾ, ਉਹ ਡੁੱਬ ਗਏ ਉਦੋਂ, ਪੂਰੇ ਹੋ ਗਏ ਆ। ਸਾਡੇ ਤੋਂ ਉੱਪਰ ਕੋਈ ਨਹੀਂ ਪਹੁੰਚਿਆ ਉਦੋਂ ਦਾ। ਸਰ, ਜਦੋਂ ਉਹਨਾਂ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਬਹੁਤ ਕੁਝ ਦਾਅਵੇ ਕਰਦੇ ਆ, ਵੋਟਾਂ ਤੋਂ ਮਗਰੋਂ ਮੁੜ ਕੇ ਕੋਈ ਨਹੀਂ ਪੁੱਛਦਾ।
ਪਾਣੀ 'ਚ ਉਤਰਦੇ ਹੁੰਦੇ ਵੇਖਿਆ ਤੁਸੀਂ ਕਈ ਵਾਰ ਨਾ, ਵੋਟਾਂ ਲੈਣ ਵੇਲੇ ਲੀਡਰ ਜਿਹੜੇ ਘਰਾਂ 'ਚ ਆਣ ਕੇ ਬੈਠ ਕੇ ਰੋਟੀਆਂ ਵੀ ਖਾਂਦੇ ਆ, ਜਦੋਂ ਪਾਣੀ ਇਹੋ ਜਿਹਾ ਹੋਣ ਤਸਵੀਰਾਂ ਵੀ ਖਿਚਾਉਂਦੇ ਆ, ਤਸਵੀਰਾਂ ਖਿਚਾਉਣ ਵੀ ਕੋਈ ਨਹੀਂ ਆਇਆ?
ਨਾ, ਨਾ, ਕੋਈ ਨਹੀਂ ਆਇਆ। ਜੇ ਕੋਈ ਆਉਂਦਾ ਇੱਥੋਂ ਪੁਲ ਤੋਂ ਹੋ ਕੇ ਮੁੜ ਜਾਂਦਾ। ਜਦੋਂ ਵੋਟਾਂ ਆਉਂਦੀਆਂ ਤਾਂ ਲੋਕਾਂ ਦੇ ਬੱਚਿਆਂ ਦੀਆਂ ਨਲੀਆਂ ਵੀ ਪੂੰਝਦੇ ਆ ਇਹ, ਤੇ ਮੁੜ ਕੇ ਨਹੀਂ ਕੋਈ ਵੀ ਪੁੱਛਦਾ।
ਵੀ ਤੇ ਚੱਲਦੀਆਂ ਰਹਿਣੀਆਂ, ਜਿੰਨਾ ਚਿਰ ਇਹ ਪਾਣੀ ਆ, ਬੰਨ੍ਹ ਨਹੀਂ ਬੱਝਦੇ, ਓਨਾ ਚਿਰ ਮਹਾਂਪੁਰਖਾਂ ਦੇ ਨਿਰੰਤਰ ਲੰਗਰ ਵੀ ਲੱਗੇ ਆ ਤੇ ਖਲ ਵੀ ਲੈ ਕੇ ਆਏ, ਉਹ ਵੀ ਵੰਡਣ ਲੱਗੇ ਆ। ਉਸ ਤਰ੍ਹਾਂ ਵੀ ਜਿਹੜੀ ਚੀਜ਼ ਦੀ ਇਹਨਾਂ ਨੂੰ ਲੋੜ ਆ, ਉਹ ਹਾਜ਼ਰ ਕਰਦੇ ਆ।
ਤਿੰਨਾਂ ਚੌਹਾਂ ਥਾਵਾਂ ਤੇ ਟੁੱਟਾ ਤਾਂ ਅਸੀਂ ਤਿੰਨਾਂ ਚੌਹਾਂ ਥਾਵਾਂ ਤੇ ਜਾ ਜਾ ਬੰਨ੍ਹਦੇ ਆਂ। ਜਿੱਥੇ ਜਿੱਥੇ ਜ਼ਿਆਦਾ ਟੁੱਟਣ ਲੱਗਦਾ, ਉੱਥੇ ਜਾ ਕੇ ਫੇਰ ਬੋਰੀਆਂ ਲਾਉਂਦੇ ਆਂ ਤੇ ਤੋੜੇ ਤਾੜੇ ਲਾਉਂਦੇ ਆਂ ਤੇ ਆਪਦਾ ਉੱਥੇ ਜਿੰਨਾ ਵੀ ਉਹਨੂੰ ਹੋਰ ਨਾ ਟੁੱਟ ਜਾਵੇ, ਰੋਕਿਆ ਜਾਵੇ ਜਾਂ ਟੁੱਟ ਨਾ ਜਾਵੇ ਕਿਸੇ ਪਾਸੇ। ਖਾਲ ਖੋਲ ਸਾਰੀ ਲੱਦ ਕੇ ਅਸੀਂ ਆਹ ਪਿੰਡਾਂ ਦੇ ਘਰਾਂ 'ਚ ਪਹੁੰਚਾਉਣ ਡਏ ਆਂ।
ਬਿਲਕੁਲ, ਇਹ ਤਸਵੀਰਾਂ ਇਸ ਇਲਾਕੇ ਦੀਆਂ।
ਵੀ ਜਾਣ ਡਿਆ ਵਾ। ਕਿਸ਼ਤੀਆਂ, ਜਿਹੜੀ ਸਾਨੂੰ ਕਿਸ਼ਤੀ ਮਿਲਦੀ, ਉਹ ਲੱਦ ਕੇ ਘਰਾਂ 'ਚ, ਪਿੰਡਾਂ 'ਚ ਪਹੁੰਚਾਈ ਜਾਂਦੇ ਆਂ। ਇਹ ਲਾਗੇ ਲਾਗੇ
16 ਪਿੰਡ ਹੈ ਜੀ ਪ੍ਰਭਾਵਿਤ ਹੋਏ ਦਾ।
16 ਪਿੰਡ ਦੇ ਕਰੀਬ ਹੈਗੇ ਲਾਗੇ ਲਾਗੇ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ, ਦਾਸ ਤਜਿੰਦਰ ਸਿੰਘ। ਅੱਜ ਉਸ ਇਲਾਕੇ ਦੇ ਵਿੱਚ ਆ ਜਿੱਥੇ ਫੇਰ ਪਾਣੀ ਨੇ ਤਰਾਸਦੀ ਲਿਆਂਦੀ ਹੋਈ ਆ। ਇਸ ਟਾਈਮ ਬਾਊਪੁਰ ਇਲਾਕਾ ਜਿਹੜਾ ਕਾਫੀ ਚਰਚਾ ਦੇ ਵਿੱਚ ਆ ਤੇ ਉਹਦੇ ਨਾਲ ਦੇ ਪਿੰਡ ਤਕਰੀਬਨ 15 ਪਿੰਡ ਦੱਸੇ ਜਾ ਰਹੇ, 15 ਤੋਂ 16 ਪਿੰਡ ਜਿਹੜੇ ਪ੍ਰਭਾਵਿਤ ਹੋਏ ਆ। ਉਸ ਇਲਾਕੇ ਦੇ ਵਿੱਚ ਆ, ਉਸ ਇਲਾਕੇ ਦੇ ਵਸਿੰਦੇ ਵੀ ਇੱਥੇ ਆ। ਹਾਲਾਤ ਕਿਵੇਂ ਦੇ ਆ, ਇਹ ਤੁਹਾਡੇ ਸਾਹਮਣੇ ਆ, ਮੰਜ਼ਰ ਤੁਹਾਨੂੰ ਦਿਖਾਈ ਦੇ ਰਿਹਾ। ਕੁਝ ਰਾਹਤ ਸਮੱਗਰੀ ਪਹੁੰਚਣੀ ਚਾਲੂ ਹੋ ਚੁੱਕੀ ਆ। ਜਿੱਥੇ ਕਿ ਜਦੋਂ ਲਾਸਟ ਪਿਛਲੇ ਵਾਰ ਜਦੋਂ ਹੜ੍ਹ ਆਏ ਸੀ ਨਾ, ਬਾਬਾ ਸੁੱਖਾ ਸਿੰਘ ਜੀ ਆਪ ਸੇਵਾਵਾਂ ਤੌਰ ਤੇ ਵਿੱਚ ਉਤਰੇ ਸੀ ਪਾਣੀ ਦੇ ਵਿੱਚ, ਤੇ ਉਹ ਤਸਵੀਰਾਂ ਵਾਇਰਲ ਹੋਈਆਂ ਸੀ। ਉਹਨਾਂ ਦੀ ਸੰਸਥਾ ਵੱਲੋਂ ਅੱਜ ਫੇਰ ਪਹਿਲ ਕਦਮੀ ਕੀਤੀ ਹੋਈ ਆ ਤੇ ਨਾਲ ਨਾਲ ਉਹਨਾਂ ਨੇ ਮੋਰਚੇ ਸੰਭਾਲੇ ਹੋਏ ਆ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਪਿੰਡ ਦੇ ਇੱਥੇ ਲੋਕ ਆ, ਗੱਲਬਾਤ ਕਰਦੇ ਆ, ਗੁਰਫਤਿਹ ਸਾਂਝ ਕਰਦੇ ਆ। ਭਾਈ ਸਾਹਿਬ, ਵਾਹਿਗੁਰੂ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ, ਕਿਹੜਾ ਪਿੰਡ ਆ ਤੁਹਾਡਾ?
ਭੈਣੀ ਕਾਦਰ ਬਖਸ਼।
ਭੈਣੀ?
ਕਾਦਰ ਬਖਸ਼। ਹਾਂਜੀ, ਹਾਂਜੀ।
ਤੇ ਕਿੱਥੇ ਕਾ ਪਿੰਡ ਤੁਹਾਡਾ, ਕਿੰਨੀ ਦੂਰ ਹੈ?
ਸਾਡਾ ਉਹ ਜਿੱਥੋਂ ਬੰਨ੍ਹ ਟੁੱਟਾ ਜੀ ਅੱਗੇ। ਹਾਂਜੀ, ਹਾਂਜੀ, ਇੱਥੋਂ ਹੈਗਾ 3 ਕਿਲੋਮੀਟਰ, 4।
ਕਿਵੇਂ ਦੇ ਹਾਲਾਤ ਉਹ ਪਿੰਡ ਦੇ, ਕਿਵੇਂ ਦੇ ਹਾਲਾਤ?
ਬਹੁਤ ਬੁਰੇ ਹਾਲਾਤ। ਹਾਂਜੀ, ਹਾਂਜੀ।
ਕਿੰਨਾ ਪਾਣੀ ਹੋਊਗਾ ਉਸ ਪਿੰਡ ਦੇ ਵਿੱਚ?
4-4 ਫੁੱਟ ਪਾਣੀ ਹੈਗਾ। ਹਾਂਜੀ, ਹਾਂਜੀ, ਜਾ ਕੇ ਵੇਖ ਸਕਦੇ ਤੁਸੀਂ।
ਤੇ ਕਿੱਦਣ ਦਾ ਪਾਣੀ ਕਦੋਂ ਦਾ ਆਇਆ ਹੈ?
11 ਤਰੀਕ ਦਾ ਟੁੱਟਾ ਬੰਨ੍ਹ।
ਹਾਂਜੀ ਹਾਂਜੀ।
ਕੋਈ ਸਹੂਲਤ ਮਿਲੀ ਸਰਕਾਰ ਤੌਰ ਤੇ?
ਨਹੀਂ, ਕੋਈ ਸਹੂਲਤ ਨਹੀਂ ਮਿਲੀ, ਨਾ ਸਾਨੂੰ ਕੋਈ ਬੇੜੀ ਮਿਲੀ ਅੱਜ। ਅਸੀਂ ਤਾਂ ਅੱਜ ਮੈਂ ਤਿੰਨਾਂ ਦਿਨਾਂ ਪਿੱਛੋਂ ਦਵਾਈ ਲੈਣ ਆਇਆ ਤੇ ਇੱਥੇ ਕਹਿੰਦਾ ਚਾਰ ਆਇਆ, ਤੇ ਮੈਂ ਚੱਲ ਇੱਕ ਮੱਝਾਂ ਜੋਗਾ ਲੈ ਚੱਲਦੇ ਚਾਰ। ਪੱਠੇ ਪੁੱਠੇ ਹੈਗੇ, ਤੂੜੀ ਹੈਗੀ ਆ ਆਪਦੀ, ਹੋਰ ਪੱਠਾ ਹੈ ਨਹੀਂ ਕੋਈ ਸਾਡੇ।
ਅੱਛਾ, ਮਾਲ ਡੰਗਰ ਵਾਸਤੇ ਕੁਝ ਨਹੀਂ, ਖਤਮ ਹੋ ਗਿਆ ਸਾਰਾ ਕੁਝ?
ਖਤਮ ਕਹਾਣੀ ਹੋ ਗਈ, ਨਾ ਝੋਨਾ ਨਾ ਕੁਛ ਵੀ ਨਹੀਂ ਸਾਡਾ। ਹਾਂਜੀ ਹਾਂਜੀ।
ਤੇ ਇਹਦੇ ਕਿੰਨੇ ਪਿੰਡ ਆ ਪ੍ਰਭਾਵਿਤ, ਥੋੜਾ ਦੱਸ ਦਿਓ ਕਿਹੜੇ ਕਿਹੜੇ ਪਿੰਡ ਆ ਉਹ?
ਬਾਕੀ ਮੈਨੂੰ ਵੱਡੇ ਪਿੰਡਾਂ ਦਾ ਨਾਂ ਨਹੀਂ ਚੇਤਾ। ਭੈਣੀ ਕਾਦਰ ਬਖਸ਼ਿਆ, ਬਹਾਦਰ ਭੈਣੀ ਆ, ਗੋਰੇ ਵਾਲਾ ਤੇ ਆ ਬਾਊਪੁਰ ਜਦੀਦ ਆ ਤੇ ਦੂਜੇ ਕਿਹੜੇ ਸੀ?
ਤੇ ਬਾਲ ਬੱਚੇ ਪਰਿਵਾਰ ਜਿੱਥੇ ਉਹ ਕਿੱਥੇ ਹੁਣ ਤੁਹਾਡੇ?
ਪਰਿਵਾਰ ਘਰੇ, ਉਹ ਘਰੇ ਬੈਠੇ, ਕੀ ਕਰੀਏ ਹੁਣ। ਹਾਂਜੀ ਹਾਂਜੀ। ਨਹੀਂ, ਛੱਤਾਂ ਹੁਣ ਥੱਲੇ ਕਮਰਿਆਂ 'ਚ ਬੈਠੇ ਆ। ਹਾਂ।
ਉੱਚੇ ਥਾਂ ਤੇ ਆ ਘਰ ਤੁਹਾਡੇ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਡੰਗਰਾਂ ਥੱਲੇ ਪਾਣੀ ਥੱਲੇ ਤੁਰਿਆ ਫਿਰਦਾ ਸੀ ਕੱਲ, ਤੇ ਕੱਲ ਮਾੜਾ ਟੁੱਟਾ ਬੰਨ ਪਾਸੋਂ ਮਾੜਾ ਥੱਲੇ ਉਤਰਿਆ ਪਾਣੀ। ਹਾਂਜੀ।
ਵੀਰ ਜੀ, ਤੁਹਾਡਾ ਕੀ ਸ਼ੁਭ ਨਾਮ ਹੈ ਜੀ?
ਰਾਮ ਸਿੰਘ, ਰਾਮ ਸਿੰਘ, ਹਾਂ।
ਰਾਮ ਸਿੰਘ ਜੀ, ਕਿਹੜਾ ਪਿੰਡ ਆ ਤੁਹਾਡਾ?
ਰਾਮਪੁਰ ਗੌਰਾ।
ਕਿਵੇਂ ਦੇ ਹਾਲਾਤ ਉਹ ਪਿੰਡਾਂ ਦੇ?
ਹਾਲਾਤ ਸਰ ਬਹੁਤ ਮਾੜੇ ਆ। ਹਾਂ, 6-6 7-7 ਫੁੱਟ ਪਾਣੀ ਚੱਲ ਰਿਹਾ। ਘਰੋਂ ਬੇੜੀ ਤੇ ਬਹਿ ਜਾਂਦੇ, ਇੱਥੇ ਆ ਜਾਂਦੇ।
ਪਰਿਵਾਰ ਬੱਚੇ ਕਿਸ ਤਰ੍ਹਾਂ, ਮਾਲ ਡੰਗਰ?
ਬਸ ਉਹ ਵੀ ਇਸ ਤਰ੍ਹਾਂ ਘਰੇ ਹੀ ਆ, ਮੁਸ਼ਕਲ ਹੀ ਆ। ਹਾਂਜੀ, ਬਹੁਤ ਮੁਸ਼ਕਲ ਹੋਇਆ ਪਿਆ।
ਸਰਕਾਰ ਵੱਲੋਂ ਕੋਈ ਰਾਹਤ ਸਮੱਗਰੀ?
ਸਰਕਾਰ ਵੱਲੋਂ ਕੁਝ ਨਹੀਂ ਮਿਲਿਆ ਰਾਸ, ਹਾਂਜੀ।
ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਪਿੰਡਾਂ ਤੱਕ, ਗਏ ਕੁਛ?
ਨਹੀਂ ਨਹੀਂ ਸਰ, ਕੋਈ ਨਹੀਂ ਪਹੁੰਚਿਆ ਅਜੇ ਤੱਕ। ਆ ਬਾਬਾ ਜੀ,
ਜਾ ਕੇ ਵੇਖ, ਕੋਈ ਨਹੀਂ ਗਿਆ ਜੀ ਅੱਜ ਤੱਕ, ਨਹੀਂ ਗਿਆ ਜੀ।
ਆ ਬਾਬਾ ਜੀ ਹੁਣੀ ਬਸ ਜਾਂਦੇ, ਹੋਰ ਕੋਈ ਨਹੀਂ ਪਹੁੰਚਦੇ ਉੱਥੇ। ਹਾਂਜੀ, ਇਹ ਪਹੁੰਚਦੇ ਹਰ ਹਾਲਾਤ ਤੇ ਸਾਡੇ ਕੋਲ, ਬਾਕੀ ਕੋਈ ਨਹੀਂ। ਨਾ ਨਾ, ਕੋਈ ਨਹੀਂ ਪਹੁੰਚਦਾ।
ਬੇੜੀਆਂ ਵਗੈਰਾ ਜਿੱਦਾਂ ਤੁਹਾਡੇ ਪਿੰਡਾਂ ਨੂੰ ਮਿਲੀਆਂ ਸਰਕਾਰ ਵੱਲੋਂ?
ਸਾਨੂੰ ਕੋਈ ਮਿਲੀ ਬੇੜੀ ਨਹੀਂ ਜੀ, ਸਾਨੂੰ ਨਹੀਂ ਕੋਈ ਮਿਲੀ ਬੇੜੀ।
ਸਾਡੇ ਚਾਰਾਂ ਪਿੰਡਾਂ ਦੀ ਪੰਚਾਇਤ ਆ, ਇੱਕੋ ਬੇੜੀ ਮਿਲੀ ਸਾਨੂੰ ਬਸ। ਹਾਂਜੀ।
ਕਿੰਨੀ ਕੁ ਲੋਕ ਕਿੰਨੇ ਕੁ ਹੋਣਗੇ, ਬਸ਼ਿੰਦੇ ਕਿੰਨੇ ਕੁ ਉੱਧਰ ਦੇ?
ਇਹਦੇ ਵਿੱਚ ਕੋਈ 70-80 ਲੋਕ ਹੈਗੇ ਪੰਚਾਇਤ। ਹਾਂਜੀ, ਬਸ ਇੱਕੋ ਬੇੜੀ ਆ, ਹੋਰ ਕੋਈ ਨਹੀਂ।
ਤੇ ਕਿੱਦਾਂ ਫਿਰ ਰਾਤਾਂ ਦਾ ਰਹਿਣ ਬਸੇਰੇ ਫਿਰ ਘਰਾਂ ਦੇ ਵਿੱਚ ਛੱਤਾਂ ਛੁੱਤਾਂ ਉੱਪਰ ਹੀ ਆ ਸਾਰਾ?
ਹਾਂਜੀ ਹਾਂਜੀ, ਛੱਤਾਂ ਉੱਪਰ ਹੀ ਸਾਰਾ ਕੁਝ।
ਹੋਰ ਵੀਰ ਜੀ, ਆਪਣਾ ਕਿਹੜਾ ਪਿੰਡ ਹੈ ਜੀ?
ਹਾਂਜੀ, ਮੇਰਾ ਪਿੰਡ ਬਾਊ ਪਥਨਾ ਜੀ, ਪਥਨਾ ਪਥਨਾ
ਤੁਸੀਂ ਪ੍ਰਭਾਵਿਤ ਆ ਕਿ ਦੂਜੇ ਪਾਸਿਓਂ ਆਏ ਹੋ ਤੁਸੀਂ?
ਜੀ ਪਿੰਡ। ਹਾਂਜੀ।
ਸੇਵਾ ਕਰਨ ਵਾਸਤੇ ਆਏ ਹੋ?
ਜੀ ਹਾਂਜੀ, ਸੇਵਾ ਤੇ ਜੀ।
ਕਿਵੇਂ ਦੇ ਲੱਗੇ ਹਾਲਾਤ, ਗਏ ਹੋ ਅਗਲੇ ਪਾਸੇ ਤੁਸੀਂ?
ਨਹੀਂ ਗਏ ਨਹੀਂ, ਹਲੇ ਜਾਣਾ ਜੀ।
ਅਰਮਾਨ ਸਿੰਘ।
ਹਾਂਜੀ, ਮਨ ਤੁਹਾਡੀ ਜ਼ਮੀਨ ਜਾਇਦਾਦ ਕਿੱਧਰਲੇ ਪਾਸੇ ਆ, ਪਿੰਡ ਕਿੱਧਰ ਆ ਤੁਹਾਡਾ?
ਅਰਮਾਨ ਸਿੰਘ। ਪਿੰਡ ਸਾਡਾ ਪਸਨਾ, ਜ਼ਮੀਨ ਇੱਥੇ ਹੀ ਹੈ ਜੀ।
ਅੱਛਾ, ਜ਼ਮੀਨ ਤੁਹਾਡੇ 'ਚ ਪਾਣੀ ਹੈਗਾ ਉਹ ਕਿੰਨਾ ਕੁ ਪਾਣੀ ਹੋਊਗਾ ਇੱਧਰਲੇ?
ਹਾਂਜੀ, ਹੈਗਾ ਜੀ। ਪਾਣੀ ਹੋਣਾ ਤਕਰੀਬਨ 7-8 ਫੁੱਟ ਇੰਨਾ। ਹਾਂਜੀ, ਉਹ ਉਧਰ ਹੀ ਆ ਜ਼ਮੀਨਾਂ ਆਪਣੀਆਂ ਬਣ।
ਕਿੰਨੀ ਕੁ ਜ਼ਮੀਨ ਆ ਤੁਹਾਡੀ ਇੱਧਰਲੇ ਪਾਸੇ?
ਇੱਧਰ ਹੈਗੀ ਹੈ ਜੀ 10-15 ਕਿੱਲੇ ਹੈਗੀ।
ਕਿੰਨੀ ਕੁ ਵਾਰੀ ਇਹ ਪਾਣੀ ਇਸ ਤਰ੍ਹਾਂ ਵੇਖਿਆ ਤੁਸੀਂ ਆਪਣੀਆਂ ਪੈਲੀਆਂ ਦੇ ਵਿੱਚ ਜਦੋਂ ਦੀ ਹੋਸ਼ ਸੰਭਾਲੀ?
ਮੈਂ 23 ਚ ਵੇਖਿਆ ਇੱਕ, ਹੁਣ ਦੇਖਿਆ। ਪਹਿਲਾਂ ਥੋੜ੍ਹੀ ਛੋਟੇ ਹੀ ਹੁੰਦੇ ਆਪਾਂ। ਹਾਂਜੀ ਹਾਂਜੀ।
23 'ਚ ਹੀ ਆਇਆ ਸੀ ਪਾਣੀ।
ਝੋਨੇ ਕਿਸ ਤਰ੍ਹਾਂ ਸੀ ਪਹਿਲੋਂ ਝੋਨੇ?
ਪਹਿਲਾਂ ਝੋਨੇ ਬਹੁਤ ਵਧੀਆ ਸੀ, ਸਗੋਂ ਰੂਹ ਖੁਸ਼ ਹੁੰਦੀ ਝੋਨੇ ਵੇਖ ਕੇ। ਹੁਣ ਕੁੜੀ ਹਾਲਾਤ ਖਰਾਬ, ਸਾਰਾ ਕੁਝ ਖਤਮ ਜੀ।
ਤੁਹਾਡੀ ਵੀ ਜ਼ਮੀਨ ਇੱਧਰ?
ਹਾਂਜੀ, ਇੱਧਰ ਹੀ ਹੈ ਜੀ। ਹਾਂਜੀ, ਸਾਡੀ ਵੀ ਜ਼ਮੀਨ ਇੱਥੇ ਹੀ ਹੈ ਵੀਰ ਜੀ।
ਇਹ ਦੱਸਿਓ, ਜਿੱਦਾਂ ਪਹਿਲੋਂ ਹੜ੍ਹ ਆਏ ਸੀ ਉਦੋਂ ਕੁੱਕੜੀਆਂ ਦੇ ਦੂਜੇ ਮੁਆਵਜ਼ੇ, ਬੱਕਰੀ ਦੇ ਮੁਆਵਜ਼ੇ ਦੀ ਗੱਲ ਹੋਈ ਸੀ, ਮਿਲ ਗਏ ਸਾਰੇ ਮੁਆਵਜ਼ੇ?
ਸਰ, ਕੁਕੜੀ ਮਾਜ ਇਹਨਾਂ ਨੇ ਕੀ ਮੁਆਵਜ਼ਾ ਦੇਣਾ? ਸਾਡੇ ਦੋ ਬੱਚੇ ਸੀ, ਇੱਕ ਮੇਰਾ ਆਪਦਾ ਬੱਚਾ ਸੀਗਾ, ਇੱਕ ਲਾਗੇ ਹੋਰ ਸੀਗਾ, ਉਹ ਡੁੱਬ ਗਏ ਉਦੋਂ, ਪੂਰੇ ਹੋ ਗਏ ਆ। ਸਾਡੇ ਤੋਂ ਕੋਈ ਨਹੀਂ ਪਹੁੰਚਿਆ ਉਦੋਂ ਦਾ।
23 ਦੇ ਵਿੱਚ ਦੀ ਗੱਲ ਹੈ?
ਵਿੱਚ, ਹਾਂਜੀ, 23 ਦੇ ਵਿੱਚ।
ਸਰਕਾਰ ਤੇ ਉਦੋਂ ਕਹਿੰਦੀ ਸੀ ਕਿ ਅਸੀਂ ਕੁੱਕੜੀਆਂ ਦੇ ਤੱਕ ਦੇ ਮੁਆਵਜ਼ੇ ਤੇ ਬੱਕਰੀਆਂ ਤੱਕ ਦੇ ਮੁਆਵਜ਼ੇ ਦੇਣੇ। ਤੁਸੀਂ ਕਹਿੰਦੇ ਆ ਨੌਜਵਾਨ ਬੱਚੇ ਮਰ ਗਏ ਤੇ ਉਹਨਾਂ ਤੱਕ ਵੀ ਨਹੀਂ ਸਰਕਾਰ ਪਹੁੰਚ ਸਕੀ।
ਨਾ, ਕੋਈ ਨਹੀਂ ਪਹੁੰਚਿਆ ਸਾਡੇ ਉੱਥੇ। ਹਾਂਜੀ।
ਮੁਆਵਜ਼ੇ ਨਹੀਂ ਮਿਲੇ ਉਦੋਂ ਵੀ ਕੋਈ?
ਨਹੀਂ ਨਹੀਂ, ਕੋਈ ਨਹੀਂ।
ਕੁਛ ਵੀ ਨਹੀਂ ਮਿਲਿਆ। ਹੁਣ ਵੀ ਇਦਾਂ ਹੀ ਆ, ਕੋਈ ਸਰਕਾਰ ਨਹੀਂ ਆਈ ਇੱਥੇ। ਸਗੋਂ ਬਾਬਾ ਜੀ ਆਏ, ਬਾਬਾ ਸੁੱਖਾ ਸਿੰਘ ਜੀ। ਹਾਂਜੀ, ਉਹਨਾਂ
ਸਰਕਾਰੀ ਅਧਿਕਾਰੀ, ਮੁੱਖ ਮੰਤਰੀ ਸਾਹਿਬ ਤੇ ਬੜੀ ਛੇਤੀ ਟਵੀਟ ਕਰਦੇ ਹੁੰਦੇ ਆ, ਜਾਂ ਕਦ ਕਿਸੇ ਨੇ ਗੱਲ ਕੀਤੀ ਹੋਵੇ?
ਆਪਣੇ ਇੱਥੇ ਕੋਈ ਨਹੀਂ ਆਇਆ, ਬਾਬਾ ਸੁੱਖਾ ਜੀ ਨੇ ਸਾਡੀ ਸਾਰ ਲਈ ਆ। ਹਾਂਜੀ, ਹੋਰ ਕੋਈ ਨਹੀਂ ਆਇਆ ਇੱਥੇ।
ਸਰਕਾਰ ਵੱਲੋਂ ਨਾ ਮਾਤਰ ਹੀ ਕਹਿ ਸਕਦੇ ਹਾਂ।
ਨਹੀਂ, ਕੁਛ ਨਹੀਂ।
ਜਦੋਂ ਉਹਨਾਂ ਨੂੰ ਬਾਹਰ ਕੱਢਿਆ ਉਦੋਂ ਵੀ ਆਪਣੀ ਗੱਡੀ ਦੇ ਵਿੱਚ ਪਾ ਕੇ ਖੜਿਆ, ਕੋਈ ਐਂਬੂਲੈਂਸ ਨਹੀਂ, ਕੁਝ ਨਹੀਂ ਸਾਡੇ ਤੋਂ ਇੱਥੋਂ ਤੱਕ ਪਹੁੰਚਿਆ। ਆਪਣੀ ਗੱਡੀ ਇਹਦੇ ਵਿੱਚ ਪਾ ਕੇ ਖੜੇ।
ਬੱਚਿਆਂ ਨੂੰ ਕੀ ਹੋਇਆ ਸੀ 23 ਜਦੋਂ ਹੋਈ ਸੀ ਘਟਨਾ, ਕੀ ਗੱਲ ਹੋਈ ਸੀ?
ਉਹੀ ਤਰ੍ਹਾਂ ਖੇਡਦੇ ਖੇਡਦੇ ਉਹ ਕਿਤੇ ਪਾਣੀ ਦਾ ਵਹਾਅ ਜ਼ਿਆਦਾ ਸੀ, ਉਹਦੇ ਵਿੱਚ ਵੜ ਗਏ ਤੇ ਉਹ ਮੁੜ ਕੇ ਫਿਰ ਹੌਲੀ ਹੌਲੀ ਲੱਭਦੇ ਲੱਭਦੇ ਫਿਰ ਪਤਾ ਲੱਗਾ ਉਹਨਾਂ ਦੇ ਪੈੜਾਂ ਦੇ ਨਿਸ਼ਾਨ ਤੋਂ, ਫਿਰ ਪਤਾ ਲੱਗਾ ਸਾਨੂੰ ਵੀ ਇੱਥੇ ਆ।
ਪਰਿਵਾਰ ਨੂੰ ਦਿਲਾਸਾ ਦੇਣ ਵੀ ਕੋਈ ਨਹੀਂ ਆਇਆ ਅਧਿਕਾਰੀ ਕੋਈ?
ਕੋਈ ਨਹੀਂ ਆਇਆ। ਮੇਰਾ ਆਪਦਾ ਖੁਦ ਦਾ ਬੇਟਾ ਸੀਗਾ। ਹਾਂਜੀ, ਕੋਈ ਨਹੀਂ ਪਹੁੰਚਿਆ ਸਾਡੇ ਕੋਲ।
23 ਦੀ ਘਟਨਾ ਹੋਈ?
23 ਦੀ ਘਟਨਾ ਹੈ, ਹਾਂਜੀ।
ਮੁਆਵਜ਼ੇ ਵੀ ਕਿਸੇ ਨੂੰ ਕੁਝ ਨਹੀਂ ਮਿਲਿਆ?
ਨਾ ਨਾ, ਕੁਝ ਨਹੀਂ ਮਿਲਿਆ ਸਾਨੂੰ। ਉਹ ਸਾਡੇ ਆਪਣੀ ਪੈਲੀ ਦੇ ਵਿੱਚ ਖੁਦ ਦੇ ਟੁੱਟਾ ਸੀਗਾ ਸਾਡੇ ਪਾਣੀ ਉਦੋਂ।
ਜਿਹੜੇ ਦਾਅਵੇ ਹੁੰਦੇ ਆ, ਦਾਅਵਿਆਂ ਨੂੰ ਕਿਵੇਂ ਵੇਖਦੇ ਹੋ ਤੁਸੀਂ? ਸਰਕਾਰ ਤੇ ਕਹਿੰਦੀ ਸੀ ਕਿ ਅਸੀਂ ਕੁੱਕੜੀਆਂ ਦੇ ਮੁਆਵਜ਼ੇ ਦੇ ਦੇਣੇ ਆ ਤੇ ਅਸੀਂ ਬੱਕਰੀਆਂ ਤੱਕ ਦੇ ਮੁਆਵਜ਼ੇ ਦੇਵਾਂਗੇ, ਜ਼ਮੀਨਾਂ ਤੇ ਬਹੁਤ ਵੱਡੀ ਗੱਲ ਹੋ ਜਾਂਦੀ।
ਸਰ, ਜਦੋਂ ਉਹਨਾਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਬਹੁਤ ਕੁਝ ਦਾਅਵੇ ਕਰਦੇ ਆ, ਵੋਟਾਂ ਤੋਂ ਮਗਰੋਂ ਮੁੜ ਕੇ ਕੋਈ ਨਹੀਂ ਪੁੱਛਦਾ।
ਪਾਣੀ 'ਚ ਉਤਰਦੇ ਹੁੰਦੇ, ਵੇਖਿਆ ਤੁਸੀਂ ਕਈ ਯਾਰ ਨਾ ਵੋਟਾਂ ਲੈਣ ਵੇਲੇ ਲੀਡਰ ਜਿਹੜੇ ਘਰਾਂ 'ਚ ਆਣ ਕੇ ਬੈਠ ਕੇ ਰੋਟੀਆਂ ਵੀ ਖਾਂਦੇ ਆ, ਜਦੋਂ ਪਾਣੀ ਇਹੋ ਜਿਹੀਆਂ ਹੋਣ ਤਸਵੀਰਾਂ ਵੀ ਖਿਚਾਉਂਦੇ ਆ, ਤਸਵੀਰਾਂ ਖਿਚਾਉਣ ਵੀ ਕੋਈ ਨਹੀਂ ਆਇਆ?
ਨਾ ਨਾ, ਕੋਈ ਨਹੀਂ ਆਇਆ। ਜੇ ਕੋਈ ਆਉਂਦਾ ਇੱਥੋਂ ਪੁਲ ਤੋਂ ਹੋ ਕੇ ਮੁੜ ਜਾਂਦਾ। ਜਦੋਂ ਵੋਟਾਂ ਆਉਂਦੀਆਂ ਉਦੋਂ ਲੋਕਾਂ ਦੇ ਬੱਚਿਆਂ ਦੀਆਂ ਨਲੀਆਂ ਵੀ ਪੂੰਝਦੇ ਆ ਇਹ, ਤੇ ਮੁੜ ਕੇ ਨਹੀਂ ਕੋਈ ਵੀ ਪੁੱਛਦਾ।
ਇਸ ਟਾਈਮ ਤਸਵੀਰਾਂ ਵੇਖ ਸਕਦੇ ਹੋ ਚਾਰ ਚੁਫੇਰੇ ਦੀਆਂ, ਵੀਰ ਗੁਰਮੀਤ ਸਿੰਘ ਤੁਹਾਨੂੰ ਦਿਖਾ ਰਿਹਾ। ਤਰਾਸਦੀ ਹੈ ਇਹ ਪੰਜਾਬ ਦੀ ਸ਼ਾਇਦ ਕਿ ਸਰਕਾਰਾਂ ਸਾਰ ਨਹੀਂ ਲੈਂਦੀਆਂ, ਹਾਂ ਸੰਸਥਾਵਾਂ ਆਪਣੀ ਜ਼ਿੰਮੇਵਾਰੀ ਨਿਭਾ ਰਹੀਆਂ ਵਾ। ਭਾਈ ਸਾਹਿਬ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰ ਸੇਵਾ ਸਰਹਾਲੀ ਸਾਹਿਬ ਸੰਤ ਬਾਬਾ ਤਾਰਾ ਸਿੰਘ ਸਾਹਿਬ ਜੀ, ਉਹਨਾਂ ਦੇ ਮੌਜੂਦਾ ਮੁਖੀ ਸ਼੍ਰੀਮਾਨ ਸੰਤ ਬਾਬਾ ਜੀ ਬਾਬਾ ਸੁੱਖਾ ਸਿੰਘ ਜੀ, ਉਹਨਾਂ ਵੱਲੋਂ ਨਿਰੰਤਰ ਸੇਵਾ ਇੱਥੇ ਚੱਲਣ ਡਈ ਆ ਜੀ। ਕੰਟੀਨਿਊ ਸੋਮਵਾਰ ਤੋਂ ਲੈ ਕੇ ਅੱਜ ਵੀ ਤੇ ਚੱਲਦੀਆਂ ਰਹਿਣੀਆਂ ਜਿੰਨਾ ਚਿਰ ਇਹ ਪਾਣੀ ਆ, ਬੰਨ੍ਹ ਨਹੀਂ ਬੱਝਦੇ ਓਨਾ ਚਿਰ ਮਹਾਂਪੁਰਖਾਂ ਦੇ ਨਿਰੰਤਰ ਲੰਗਰ ਵੀ ਲੱਗੇ ਆ ਤੇ ਖਲ ਵੀ ਲੈ ਕੇ ਆਏ, ਉਹ ਵੀ ਵੰਡਣ ਲੱਗੇ ਆ। ਉਸ ਤਰ੍ਹਾਂ ਵੀ ਜਿਹੜੀ ਚੀਜ਼ ਦੀ ਇਹਨਾਂ ਨੂੰ ਲੋੜ ਆ, ਉਹ ਹਾਜ਼ਰ ਕਰਦੇ ਆ। ਜੋ ਵੀ ਇਹ ਸੰਗਤਾਂ ਕਹਿੰਦੀਆਂ, ਇਹ ਮੰਡ ਖੇਤਰ ਦੇ ਲੋਕ ਦੁਖੀ ਆ, ਪਰੇਸ਼ਾਨ ਆ, ਪਰ ਸਾਡਾ ਵੀ ਬੰਨ੍ਹ ਬੰਨ੍ਹਣ ਨੂੰ ਕੋਈ ਚਾਰਾ ਨਹੀਂ ਚੱਲਿਆ, ਕੋਈ ਸਾਨੂੰ ਉੱਥੇ ਮਿੱਟੀ ਨਹੀਂ ਮਿਲੀ, ਉੱਥੇ ਬੇੜੀਆਂ ਨਹੀਂ ਮਿਲੀਆਂ ਪਹੁੰਚਣ ਨੂੰ, ਨਹੀਂ ਤੇ ਉਹ ਅਸੀਂ ਬੰਨ੍ਹ ਵੀ ਬੰਨ੍ਹਣ ਦੀ ਕੋਸ਼ਿਸ਼ ਸੋਮਵਾਰ ਕੀਤੀ ਸੀ ਤੇ ਬੱਝ ਨਹੀਂ ਪਾਇਆ। ਬਾਕੀ ਇਹ ਜਿਵੇਂ ਸੰਗਤਾਂ ਕਹਿੰਦੀਆਂ, ਜੋ ਵੀ ਇਹਨਾਂ ਦਾ ਹੁਕਮ ਆ ਸਿਰ ਮੱਥੇ ਆ, ਅਸੀਂ ਇਹਨਾਂ ਦੇ ਨਾਲ ਆ ਤੇ ਨਾਲ ਰਵਾਂਗੇ। 2023 ਦੇ ਵਿੱਚ ਵੀ ਇੱਥੇ ਬੰਨ੍ਹ ਬੱਧੇ ਆ, ਇਹਨਾਂ ਨੂੰ ਜੋ ਵੀ ਇਹਨਾਂ ਨੇ ਡਿਮਾਂਡ ਕੀਤੀ ਆ, ਉਹ ਵਸਤੂਆਂ ਇਹਨਾਂ ਨੂੰ ਜਿਹੜੀਆਂ ਮੁਹੱਈਆ ਕੀਤੀਆਂ, ਮਹਾਂਪੁਰਖਾਂ ਨੇ ਲਿਆ ਕੇ ਦਿੱਤੀਆਂ। ਹੁਣ ਵੀ ਬਾਬਾ ਜੀ ਕੈਨੇਡਾ ਦੇ ਵਿੱਚ ਆ, ਉਹਨਾਂ ਦਾ ਕਈ ਵਾਰੀ ਫੋਨ ਆਉਂਦਾ ਕਿ ਸਾਡੀ ਸੰਗਤ ਕਿਸੇ ਗੱਲੋਂ ਪਰੇਸ਼ਾਨ ਨਾ ਹੋਵੇ।
ਬਿਲਕੁਲ ਜੀ, ਇਹ ਫਰਜ਼ ਆ। ਮੈਂ ਪਹਿਲੋਂ ਗੱਲ ਕੀਤੀ ਸੀ, ਫਰਜ਼ ਸੀ ਜਿਨ੍ਹਾਂ ਦੇ ਸ਼ਾਇਦ ਉਹ ਭੁੱਲ ਚੁੱਕੇ ਆ। ਵੀਰਾਂ ਨੇ ਕਿਹਾ ਕਿ ਜਦੋਂ ਤੇ ਲੈਣੀਆਂ ਹੁੰਦੀਆਂ ਵੋਟਾਂ, ਉਦੋਂ ਤੇ ਬੱਚਿਆਂ ਦੀਆਂ ਨਲੀਆਂ ਵੀ ਪੂੰਝਦੇ ਆਣ ਕੇ। ਬਿਲਕੁਲ ਸਹੀ ਗੱਲ ਹੈ ਨਾ ਵੀਰਾਂ ਦੀ। ਉਦੋਂ ਤੇ ਘਰ ਘਰ ਆਉਂਦੇ ਆ ਤੇ ਪ੍ਰਸ਼ਾਦਾ ਵੀ ਸ਼ਾਇਦ ਉਹਨਾਂ ਘਰਾਂ ਦੇ ਲੰਗਰ ਪ੍ਰਸ਼ਾਦਾ ਕਹਿ ਦਿੰਦੇ ਉਦੋਂ, ਤੇ ਪੰਗਤ 'ਚ ਬਹਿ ਕੇ ਜਦੋਂ ਆਪਾਂ ਛਕਦੇ ਉਹਦਾ ਪੀੜ੍ਹੀਆਂ ਦੇ ਬਹਿ ਬਹਿ ਛਕਦੇ ਆ। ਪਰ ਜਦੋਂ ਇਹੋ ਜਿਹੀ ਤਰਾਸਦੀ ਆ ਜਾਂਦੀ ਆ ਤੇ ਫਿਰ ਸ਼ਾਇਦ ਪ੍ਰਸ਼ਾਸਨ ਅਧਿਕਾਰੀ ਵੀ ਨਹੀਂ ਆਉਂਦਾ। ਹਾਂ, ਜਦੋਂ 23 ਦੇ ਵਿੱਚ ਆਏ ਸੀ ਤੇ ਸਾਡੇ ਮੁੱਖ ਮੰਤਰੀ ਸਾਹਿਬ ਵੀ ਕਈਆਂ ਥਾਵਾਂ ਤੇ ਆਣ ਕੇ ਤੇ ਉਹ ਰਿਹਰਸਲ ਨਹੀਂ ਜਿੱਦਾਂ ਕਰੀਦੀ, ਉਸ ਤਰ੍ਹਾਂ ਆਏ ਸੀ, ਪਾਣੀ ਦੇ ਵਿੱਚ ਉਤਰ ਕੇ ਬੇੜੀਆਂ 'ਚ ਫੋਟੋਆਂ ਖਿਚਾਈਆਂ ਤੇ ਵਾਪਸ ਚਲੇ ਗਏ ਸੀ। ਬੜੀ ਚਰਚਾ 'ਚ ਹੋਈ ਸੀ ਇਹ ਗੱਲ। ਪਰ ਜਿੱਥੇ ਸੇਵਾਦਾਰ ਇਸ ਟਾਈਮ ਦੇ ਉੱਤੇ ਬਾਬਾ ਜੀ ਦੇ ਪਹੁੰਚੇ ਹੋਏ ਆ, ਉਹ ਆਪਣੀਆਂ ਸੇਵਾਵਾਂ ਨਿਭਾ ਰਹੇ ਆ, ਗੱਲਬਾਤ ਵੀ ਕੀਤੀ ਆ। ਉਹ ਕਹਿੰਦੇ ਕਿ ਸੁਨੇਹਾ ਆ ਗਿਆ, ਬਾਬਾ ਜੀ ਭਾਵੇਂ ਬਾਹਰ ਆ ਬਾਬਾ ਸੁੱਖਾ ਸਿੰਘ ਜੀ, ਪਰ ਉਹਨਾਂ ਨੇ ਸੁਨੇਹਾ ਦੇ ਦਿੱਤਾ ਕਿ ਕਿਸੇ ਚੀਜ਼ ਦੀ ਕਮੀ ਨਹੀਂ ਆਉਣੀ ਚਾਹੀਦੀ। ਗੁਰੂ ਸਾਹਿਬ ਦੀ ਕਿਰਪਾ ਵਾ ਸੰਸਥਾਵਾਂ ਦੇ ਉੱਤੇ, ਇਹ ਸੰਸਥਾਵਾਂ ਮੋਹਰੀ ਹੋ ਕੇ ਭੂਮਿਕਾ ਨਿਭਾ ਰਹੀਆਂ। ਬਾਬਾ ਜੀ ਨਾਲ ਸਾਡੇ ਗੱਲਬਾਤ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਖ ਸੰਤ ਬਾਬਾ ਤਾਰਾ ਸਿੰਘ ਜੀ, ਬਾਬਾ ਚਰਨ ਸਿੰਘ ਜੀ ਤੇ ਉਦੋਂ ਮੁਖੀ ਤੀਸਰੇ ਮੁਖੀ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਇਹਨਾਂ ਨੇ ਪਿਛਲੇ ਸਾਲਾਂ 'ਚ ਵੀ ਇਹੋ ਹੀ ਹਾਲ ਕੀਤਾ ਸੀ। ਇੱਥੇ ਜਿੰਨੀਆਂ ਆ ਕੇ ਬੰਨ੍ਹ ਬੰਨੇ ਹੋਏ ਸੀ, ਐਰਕੇ ਵੀ ਜਿੱਦਣ ਹੀ ਟੁੱਟਣ ਲੱਗਾ ਵਾ ਉਦਣ ਹੀ ਬਾਬਾ ਜੀ ਨੇ ਮਾੜਾ ਜਿਹਾ ਸੁਨੇਹਾ ਗਾ, ਉਦਣ ਹੀ ਇਹ ਸੰਗਤ ਸਾਰੀ ਜਿੰਨੇ ਜਥੇਦਾਰ ਬਾਕੀ ਸੰਗਤਾਂ ਪਿੰਡ ਦੀਆਂ ਇਲਾਕੇ ਦੀਆਂ ਉਹ ਆ ਕੇ ਤੇ ਉੱਥੇ ਕਰੀਆਂ। ਉੱਥੇ ਇੱਕਦਮ ਪਾਣੀ ਜ਼ਿਆਦਾ ਟੁੱਟ ਕੇ ਤੇ ਸਾਨੂੰ ਮਿੱਟੀ ਦਾ ਸਾਧਨ ਨਾ ਕੋਈ ਬਣ ਸਕਿਆ, ਨਾ ਕੋਈ ਬੇੜੀਆਂ ਦਾ ਸਾਧਨ ਬਣ ਸਕਿਆ ਐਡੀ ਛੇਤੀ। ਉਹ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਰੁੜ ਗਿਆ, ਪਹਿਲਾਂ ਥੋੜ੍ਹਾ ਸੀ, ਫਿਰ ਉਹ ਬਹੁਤ ਜ਼ਿਆਦਾ ਰੁੜ ਗਿਆ ਪਾਣੀ, ਫਿਰ ਉਸ ਜਾਣ ਦਾ ਕੋਈ ਸਾਧਨ ਨਹੀਂ ਗਾ ਬਣ ਸਕਿਆ, ਕੋਈ ਪਾਣੀ ਦਾ ਜ਼ਿਆਦਾ ਮੁਹਾਨ ਬਣ ਗਿਆ ਤੇ ਇਸ ਕਰਕੇ ਥੋੜ੍ਹਾ ਜਿਹਾ ਕੰਮ ਉਹ ਰਹਿ ਗਿਆ। ਹੁਣ ਇਹ ਤਿੰਨਾਂ ਚੌਹਾਂ ਥਾਵਾਂ 'ਤੇ ਟੁੱਟਾ ਤਾਂ ਅਸੀਂ ਤਿੰਨਾਂ ਚੌਹਾਂ ਥਾਵਾਂ 'ਤੇ ਜਾ ਜਾ ਬੰਨ੍ਹਦੇ ਹਾਂ, ਜਿੱਥੇ ਜਿੱਥੇ ਜ਼ਿਆਦਾ ਟੁੱਟਣ ਲੱਗਦਾ ਉੱਥੇ ਜਾ ਕੇ ਫਿਰ ਬੋਰੀਆਂ ਲਾਉਂਦੇ ਹਾਂ ਤੇ ਤੋੜੇ ਤਾੜੇ ਲਾਉਂਦੇ ਹਾਂ ਤੇ ਆਪਦਾ ਉੱਥੇ ਜਿੰਨਾ ਵੀ ਉਹਨੂੰ ਹੋਰ ਨਾ ਟੁੱਟ ਜਾਵੇ, ਰੋਕਿਆ ਜਾਵੇ ਜਾਂ ਟੁੱਟ ਨਾ ਜਾਵੇ ਕਿਸੇ ਪਾਸੇ। ਇਹਦਾ ਸਾਰਾ ਹੀ ਜਿੰਨਾ ਹੈਗਾ ਬਈ ਆਪਦਾ ਪ੍ਰਬੰਧ ਇੱਥੇ ਹਾਲ ਹੀ ਆ। ਉੱਥੇ ਵੀ ਹੁਣ ਚੱਕ ਵਾ, ਉੱਥੇ ਵੀ ਅਸੀਂ 100-200 ਬੰਦਾ ਭੇਜਿਆ ਹੈ ਆਪਦਾ ਸੰਗਤ ਦਾ, ਉੱਥੇ ਵੀ ਲੰਗਰ ਪਾਣੀ ਦਾ ਚੱਲਦਾ ਵਾ ਕੰਮ। ਬਾਊਪੁਰ ਵੀ ਲੰਗਰ ਪਾਣੀ ਦਾ ਸਾਰਾ ਸਾਧਨ ਚੱਲਣ ਡਿਆ ਹੋਇਆ ਤੇ ਬਾਕੀ ਜਿਹੜਾ ਚਾਰੇ ਦਾ ਵੀ ਚੱਲਣ ਡਿਆ, ਟਰੱਕ ਭਰ ਕੇ ਆਏ ਆ, ਪੱਠਿਆਂ ਦੇ ਆਏ ਆ, ਫਿਰ ਉਹ ਚੋਕਰ ਚਾਕਰ ਲਿਆਂਦਾ ਵਾ। ਹੁਣ ਅਸੀਂ ਫੇਰ ਪਿੰਡ ਘਰਾਂ 'ਚ ਜਾ ਜਾ ਕੇ ਕਿਸ਼ਤੀਆਂ ਦੇ ਤੇ ਅਸੀਂ ਵੰਡਣ ਨੂੰ ਤਿਆਰ ਹੋਏ ਬੈਠੇ ਆ ਤੇ ਪਿੱਛੇ ਵੀ ਵੰਡਦੇ ਆ ਤੇ ਹੁਣ ਫੇਰ ਵੰਡਣ ਨੂੰ ਤਿਆਰ ਆ। ਤੇ ਇਹ ਸਾਰਾ ਇਹ ਪ੍ਰਬੰਧ ਜਿਹੜਾ ਇਹ ਮਹਾਂਪੁਰਖ ਸੰਤ ਬਾਬਾ ਸੁੱਖਾ ਸਿੰਘ ਜੀ ਦਾ ਵਾ, ਉਹ ਸਾਡੇ ਨੂੰ ਆਖੀ ਜਾਂਦੇ ਵੀ ਕਰ ਦਿਓ ਤਾਂ ਸਵੇਰੇ ਫੋਨ ਆਇਆ ਸੀ ਅਜੇ ਤੇ ਉਹ ਆਂਦੇ ਵੀ ਕੰਮ ਨਾ ਕਿਸੇ ਬੰਨੋਂ ਰਹਿ ਜਾਵੇ, ਦਵਾ ਦਾ ਹੱਲਾ ਮਾਰੋ ਤੇ ਜੇ ਨਹੀਂ ਤੇ ਫਿਰ ਮੈਂ ਆ ਜਾਂਦਾ ਵਾਂ। ਤੇ ਆ ਕੇ ਫਿਰ ਨਾਲ ਲੱਗ ਪੈਂਦੇ, ਫਿਰ ਉਹ ਰਹੋ ਗੱਲ ਹੀ ਹੈ, ਸੇਵਾ ਤੇ ਕਰਨ ਲੱਗ ਪੈਂਦੇ। ਜਿਸ ਤਰ੍ਹਾਂ ਪਿਛਲੇ ਸਾਲ ਬੋਰੀਆਂ ਚੁੱਕੀਆਂ ਚੁੱਕਣ ਲੱਗ ਪੈਂਦੇ ਆ, ਪਰ ਅਜੇ ਕੋਈ ਗਾੜੀ ਅਸੀਂ ਦੱਸਿਆ ਵੀ ਗਾੜੀ ਅਜੇ ਕੋਈ ਸਾਧਨ ਮਿੱਟੀ ਦਾ ਨਹੀਂ ਬਣ ਰਿਹਾ, ਕੋਈ ਲੰਘਣ ਦਾ ਸਾਧਨ ਨਹੀਂ ਬਣ ਰਿਹਾ, ਥੋੜ੍ਹਾ ਬਹੁਤਾ ਸਾਧਨ ਬਣ ਜਾਵੇ ਲੰਘਣ ਦਾ ਕੋਈ।
ਗਏ ਤੁਸੀਂ ਅਗਲੇ ਪਿੰਡਾਂ ਦੇ ਵਿੱਚ ਕੋਈ ਸੇਵਾਦਾਰ?
ਸਾਰੇ ਉੱਧਰ ਹੋ ਗਏ ਹੋਣੇ ਇਹ। ਹਾਂ,
ਇਸੇ ਤਰ੍ਹਾਂ ਹੀ ਆ ਸਾਰੇ ਹਾਲਾਤ ਬਣੇ।
ਬਹੁਤ ਮੰਦਾ, ਘੇਰੇ ਘੇਰੇ ਪਾਣੀ ਉਹਨਾਂ ਦੇ, ਸਾਰੇ ਲੋਕਾਂ ਦਾ ਮੰਦਾ ਹਾਲ ਆ, ਮੰਦਾ ਹਾਲ ਆ, ਚੋਕਰ ਉਧਰ ਰੱਖ ਦਿਓ। ਹਾਂਜੀ, ਅੱਜ ਉਹਨਾਂ ਦਾ ਜਿੰਨਾ ਵੀ ਸਾਧਨ ਆ ਬਾਬਾ ਜੀ ਕਿਸੇ ਬੰਨੇ ਟੋਟ ਨਹੀਂ ਆਉਣ ਦਿੰਦੇ। ਉਹ ਬੇੜਿਆਂ ਬਾੜਿਆਂ ਦਾ ਅੱਗੇ ਪਿਛਲੇ ਸਾਲ ਵੀ ਨਵੇਂ ਬੇੜੇ ਬਣਾਏ ਸੀ, ਹੁਣ ਵੀ ਅਰਕੇ ਜਿਹੜੇ ਨਵੇਂ ਬੇੜੇ ਪਿਛਲੇ ਸਾਲ ਵਾਲੇ ਉਹ ਲੋਕਾਂ ਨੂੰ ਦਿੱਤੇ ਹੋਏ, ਕੋਈ ਬਿਮਾਰ ਆ, ਕੋਈ ਢਿੱਲਾ ਮੱਠਾ ਵਾ, ਉਹਨੂੰ ਜਾ ਕੇ ਤੇ ਫਿਰ ਉਹ ਦਵਾਈਆਂ ਦਵਾਈਆਂ ਦਵਾਉਣ ਡਏ ਹੋਏ ਆ। ਤੇ ਉਹ ਇਸ ਕਰਕੇ ਸਾਨੂੰ ਬੇੜਾ ਤਾਂ ਨਹੀਂ ਮਿਲਣ ਡਿਆ ਵੀ ਲੋਕਾਂ ਨੂੰ ਬਾਹਰ ਕੱਢਣ ਡਏ ਆ ਤੇ ਸਮਾਨ ਨੂੰ ਬਹੁਤਾ ਬੇੜੇ ਨਹੀਂ ਮਿਲ ਰਿਹਾ, ਛੋਟੀਆਂ ਬੇੜੀਆਂ ਮਿਲੀਆਂ ਤੇ ਅਸੀਂ ਸਮਾਨ ਪਹੁੰਚਾਈ ਜਾਂਦੇ ਆ। ਤੇ ਬਾਕੀ ਸਮਾਨ ਸਾਨੂੰ ਨਹੀਂ ਅਜੇ ਇੰਨਾ ਕੁ ਥੋੜ੍ਹਾ ਢਿੱਲ ਮੱਠ ਹੁੰਦੀ ਆ ਬੇੜਿਆਂ ਦੀ, ਹੋਰ ਅਸੀਂ ਸਾਰਾ ਕੰਮ ਕਰੀ ਜਾਂਦੇ ਆ। ਲੰਗਰ ਜਿੱਥੇ ਕਿਤੇ ਮਾੜਾ ਜਿਹਾ ਢਾਹ ਲੱਗਦੀ ਉੱਥੇ ਜਾ ਕੇ ਟਰੈਕਟਰ ਲੱਗ ਸਕਦੇ ਉੱਥੇ ਲਾਈਦੇ ਆ। ਜਿੱਥੇ ਕੋਈ ਮਤਲਬ ਤੋੜੇ ਆ ਉਹਦੇ ਭਰ ਭਰ ਤੋੜੇ ਦੇ ਰੋਜ਼ ਤੋੜੇ ਭਰਦੇ ਆ, 100, 200, 400 ਤੋੜਾ ਰੋਜ਼ ਦਾ ਭਰੀ ਜਾਂਦੇ ਆ ਆਪਦੀ ਸੰਗਤ ਕੋਲ। ਜਿੱਥੇ ਜਿੱਥੇ ਭਗੋ ਉੱਥੇ ਤੋੜੇ ਚੁੱਕ ਚੁੱਕ ਲਾਈ ਜਾਂਦੇ ਆ। ਤੇ ਸਾਰਾ ਮਿਹਨਤ ਜਿੰਨੀ ਹੋਈ ਆ, ਇਹ ਇੱਕ ਬੰਦਾ ਹੀ ਬਣ ਜੇ ਦੋ ਬੜੀ ਮਿਹਨਤ ਆ, ਇਸੇ ਸਾਰੇ ਲੋਕ ਡੁੱਬੇ ਪਏ ਆ। ਉਹਨਾਂ ਦੀ ਮਿਹਨਤ ਕਰਨਾ ਆਪਣਾ ਫਰਜ਼ ਬਣਦਾ ਵਾ, ਉਹ ਫਰਜ਼ ਪੂਰਾ ਬਾਬਾ ਸੁੱਖਾ ਸਿੰਘ ਜੀ ਸਾਡੇ ਤੇ ਕਿਰਪਾ ਕਰਕੇ, ਮਿਹਰ ਕਰਕੇ ਤੇ ਉਹ ਨਿਭਾ ਰਹੇ ਆ ਤੇ ਅਸੀਂ ਕਰ ਰਹੇ ਆ। ਤੇ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤਸਵੀਰਾਂ ਦਿਖਾਲ ਦਿਓ ਇੱਕ ਵਾਰੀ ਗੁਰਮੀਤ ਨੂੰ, ਮੈਂ ਕਹੂੰਗਾ ਇੱਧਰਲੇ ਪਾਸੇ ਦੀਆਂ ਕਿ ਜਿਹੜੀਆਂ ਬਾਬਾ ਜੀ ਵੱਲੋਂ ਸੇਵਾਵਾਂ ਕੀਤੀਆਂ ਜਾ ਰਹੀਆਂ ਵਾ ਇਸ ਟਾਈਮ ਦੇ ਉੱਤੇ। ਹਾਂਜੀ,
ਸਮਾਨ ਚੋਕਰ ਦਾ ਫਿਰ ਬੇੜੀਆਂ ਤੇ ਅਸੀਂ ਲੱਦੀ ਜਾਂਦੇ।
ਚੋਕਰ ਲੈ ਕੇ ਆਏ ਹੁਣ ਬਾਬਾ ਜੀ?
ਚੋਕਰ ਚੋਕਰ ਖਲ ਖੋਲ ਸਾਰੀ ਲੱਦ ਕੇ ਅਸੀਂ ਆਹ ਪਿੰਡਾਂ ਦੇ ਘਰਾਂ 'ਚ ਪਹੁੰਚਾਉਣ ਡਏ ਆ।
ਬਿਲਕੁਲ, ਇਹ ਤਸਵੀਰਾਂ ਇਸ ਇਲਾਕੇ ਦੀਆਂ
ਚਾਰਾ ਵੀ ਜਾਣ ਡਿਆ ਵਾ, ਕਿਸ਼ਤੀਆਂ ਜਿਹੜੀ ਸਾਨੂੰ ਕਿਸ਼ਤੀ ਮਿਲਦੀ ਉਹ ਲੱਦ ਕੇ ਘਰਾਂ 'ਚ ਪਿੰਡਾਂ 'ਚ ਪਹੁੰਚਾਈ ਜਾਂਦੇ ਆ। ਇਹ ਅਲੱਗ ਅਲੱਗ
16 ਪਿੰਡ ਹੈ ਜੀ ਪ੍ਰਭਾਵਿਤ ਹੋਏ ਦਾ।
16 ਪਿੰਡ ਦੇ ਕਰੀਬ ਹੈਗੇ ਅਲੱਗ ਅਲੱਗ। ਇਹ ਤੋਂ ਗਾਂਹ ਘੜਕੇ ਤਾਂ ਹੀ ਕਰੂੰ ਵਾਲੇ ਤਾਂ ਹੀ ਚਲੇ ਜਾਂਦੇ ਨਾ, ਪਾਣੀ ਇਹਨੂੰ ਰੁੜਦਾ ਜਾਂਦਾ ਨਾ ਤੇ ਸਾਰਾ ਫਿਰ ਉਧਰੋਂ ਜਾਂਦੇ ਆ ਨਾ ਇਹ ਕੰਮ ਤਾਂ ਇੱਧਰ ਜ਼ਿਆਦਾ।
ਇਸ ਟਾਈਮ ਤਸਵੀਰਾਂ ਉਸ ਹੜ੍ਹ ਪ੍ਰਭਾਵਿਤ ਇਲਾਕੇ ਦੀ ਵਾ, ਤਕਰੀਬਨ 16 ਕੁ ਪਿੰਡ ਦੱਸੇ ਜਾ ਰਹੇ ਆ, 16 ਕੁ ਪਿੰਡ ਆ ਜਿਨ੍ਹਾਂ ਦੇ ਵਿੱਚ ਅਜੇ ਤੱਕ ਸਰਕਾਰ ਨੇ ਸਾਰ ਨਹੀਂ ਲਈ। ਹਾਂ, ਸੰਸਥਾਵਾਂ ਦੇ ਮੁਖੀ ਜਿਹੜੇ ਆ ਉਹ ਜ਼ਰੂਰ ਇੱਥੇ ਆਪਣੀਆਂ ਸੇਵਾਵਾਂ ਨਿਭਾ ਰਹੇ। ਇੱਥੇ ਪਿੰਡ ਦੇ ਵਸਿੰਦੇ ਆ। ਕੀ ਨਾਮ ਜੇ ਤੁਹਾਡਾ ਵੀ ਜੀ? ਵਾਹਿ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਗੁਰਮੇਲ ਸਿੰਘ ਜੀ।
ਗੁਰਮੀਤ ਸਿੰਘ ਜੀ, ਕਿਹੜਾ ਪਿੰਡ ਤੁਹਾਡਾ?
ਸਾਡਾ ਪਿੰਡ ਬਾਊਪੁਰ ਆ ਜੀ।
ਬਾਊਪੁਰ ਤੋਂ ਆ ਤੁਸੀਂ। ਬਾਊਪੁਰ ਦੇ ਨਾਲ ਕਿੰਨੇ ਕੁ ਪਿੰਡ ਪ੍ਰਭਾਵਿਤ ਹੋਏ?
ਇੱਥੇ ਪਿੰਡ ਦੇ ਬਹੁਤ ਆ ਜੀ, ਤੇ 12 13 12 13 ਪਿੰਡ ਆ ਜੀ ਇੱਥੇ ਘੱਟ ਤੋਂ ਘੱਟ। ਹਾਂਜੀ।
ਸਾਰੇ ਪ੍ਰਭਾਵਿਤ ਆ?
ਹਰ ਪ੍ਰਭਾਵਿਤ ਜੀ, ਹਾਂਜੀ ਹਾਂਜੀ।
ਸਾਰੇ 'ਚ ਇਸੇ ਤਰ੍ਹਾਂ ਪਾਣੀ ਦਾ?
ਸਾਰੇ ਜੀ ਪਾਣੀ ਇਸੇ ਆ ਜੀ, ਉਹ ਗੁੱਜਰਪੁਰ ਤੋਂ ਲਾ ਕੇ ਘੜਕਾ ਆਇਆ ਇਹਨੂੰ ਜੌਲ ਭੈਲ ਕਾ ਬਾਊਪੁਰ, ਜਦੀਮ, ਕਦੀਮ, ਕਾਦਰ ਭੈਣੀ, ਮੰਡ ਮੁਬਾਰਕਪੁਰ, ਮਾਰਕਪੁਰ, ਹਾਂਜੀ, ਸਾਰੇ ਪਿੰਡ ਇਦਾਂ ਹੀ ਆ ਜੀ, ਸਾਰੇ ਪਾਣੀ ਆ ਜੀ।
ਕਿਵੇਂ ਚੱਲ ਰਹੀ ਫਿਰ ਜ਼ਿੰਦਗੀ, ਕਿਵੇਂ ਚੱਲ ਰਹੀ ਹੈ? ਇੱਕਦਮ ਤੇ ਰੁਕ ਗਈ ਹੋ।
ਆ ਤੁਸੀਂ ਤੁਹਾਨੂੰ ਦੇਖਣ ਦੀ ਜ਼ਿੰਦਗੀ ਸਾਡੀ ਜੋ ਸਾਡਾ ਹਾਲ ਆ ਜੀ, ਨਾ ਸਾਡਾ ਡੰਗਰਾਂ ਲਈ ਚਾਰਾ, ਨਾ ਕੁਛ, ਨਾ ਕੋਈ ਪ੍ਰਸ਼ਾਸਨ ਵਾਲਾ ਇੱਥੇ ਆਉਂਦਾ।
ਸਰਕਾਰ ਨੇ ਫੜੀ ਬਾਂਹ?
ਕੋਈ ਬਾਂਹ ਨਹੀਂ ਫੜੀ ਜੀ। ਆ ਬਾਬੇ ਬੂਬੇ ਆਉਂਦੇ ਆ, ਝੂਠ ਮਾਰੀਏ ਜੀ।
ਸਰਕਾਰ ਨੇ ਕੋਈ ਬਾਂਹ ਨਹੀਂ?
ਬਾਂਹ ਨਹੀਂ ਫੜੀ ਅਜੇ ਤੱਕ। ਬਾਬੇ ਆਉਂਦੇ, ਇਹਨਾਂ ਦਾ ਕਿਰਪਾ ਬਾਬਿਆਂ ਦੀ ਆ, ਬਾਬੇ ਦੇ ਰਾਸ਼ਨ ਦੇਣ ਡਏ ਆ ਜੀ। ਨਾ ਕੋਈ ਤੂੜੀ, ਨਾ ਕੋਈ ਪੱਠਾ, ਨਾ ਕੋਈ ਕੁਛ ਨਹੀਂ।
ਜਿਨ੍ਹਾਂ ਨੂੰ ਅਸੀਂ ਵੋਟਾਂ ਪਾਉਂਦੇ ਆ, ਵੈਸੇ ਫਰਜ਼ ਤੇ ਉਹਨਾਂ ਦੇ ਹੁੰਦੇ ਆ, ਹਨਾ?
ਕੋਈ ਨਹੀਂ ਆਇਆ ਜੀ। ਹਾਂਜੀ, ਕੋਈ ਨਹੀਂ ਆਇਆ ਜੀ। ਸੱਜਣ ਚੀਮੇ ਨੂੰ ਵੋਟਾਂ ਪਾਈਆਂ, ਕੋਈ ਨਹੀਂ ਵੜਿਆ ਇੱਥੇ। ਹਾਂਜੀ।
ਸਰਕਾਰੀ ਨੁਮਾਇੰਦਾ ਕੋਈ ਪਿੰਡਾਂ 'ਚ ਪਹੁੰਚਿਆ ਕੋਈ?
ਹਾਂਜੀ, ਕੋਈ ਨਹੀਂ ਪਹੁੰਚਿਆ ਜੀ।
ਕੋਈ ਦਵਾਈਆਂ ਦਵਾਈਆਂ ਪਹੁੰਚੀਆਂ?
ਦਵਾਈਆਂ ਸਰਕਾਰੀ ਆਈਆਂ ਕੱਲ੍ਹ, ਹਾਂ ਆਈਆਂ ਜੀ, ਹਾਂਜੀ।
ਟੀਮ ਗਈ ਸੀ ਕੋਈ ਨਾਲ?
ਆਨੇ ਪੰਜ ਛੇ ਬੰਦੇ ਗਏ ਸੀ, ਉਹ ਦੇ ਗਏ ਤਾਂ। ਹਾਂ, ਹਾਂਜੀ ਹਾਂਜੀ।
ਜਿਹੜਾ ਰਾਸ਼ਨ ਪਾਣੀ ਆ ਬਾਕੀ ਉਹਦਾ ਕੋਈ ਸਾਰ ਨਹੀਂ?
ਅਜੇ ਤੱਕ ਆਇਆ ਜੀ, ਕੋਈ ਨਹੀਂ ਆਇਆ ਜੀ। ਹਾਂ ਜੀ।
ਉਹ ਬਸ ਇਹ ਸੰਸਥਾਵਾਂ ਦੇ ਬਾਬੇ ਜਿਹੜੇ ਆ?
ਹਾਂ, ਬਾਬੇ ਆਉਂਦੇ ਜੀ, ਬਾਬੇ ਦਿੰਦੇ ਆ ਜੀ, ਹਾਂਜੀ।
ਧੰਨਵਾਦ ਜੀ। ਹੋਰ ਜੀ ਭਾਈ ਸਾਹਿਬ, ਠੀਕ ਹੋ ਤੁਸੀਂ? ਚੜ੍ਹਦੀ ਕਲਾ ਜੀ?
ਪ੍ਰੈਸ ਰਿਪੋਰਟਰ, ਪ੍ਰੈਸ ਰਿਪੋਰਟਰ ਸੇਵਾ ਹੀ ਕਰ ਰਹੇ ਹਾਂ ਜੀ। ਹਾਂਜੀ ਹਾਂਜੀ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਭਗਤ ਸਿੰਘ ਸੰਧੂ ਹੈ, ਚੜ੍ਹਦੀ ਕਲਾ ਟਾਈਮ ਟੀਵੀ ਪ੍ਰੈਸ ਰਿਪੋਰਟਰ ਹਾਂ ਮੈਂ ਜੀ।
ਤੇ ਇੱਧਰ ਪਾਸੇ ਗਏ ਹੋ ਤੁਸੀਂ ਪਿੰਡਾਂ ਵਾਲੇ ਪਾਸੇ?
ਇਹ ਵੀਰ ਜੀ, ਮੈਂ ਤਕਰੀਬਨ 3-4 ਦਿਨ ਤੋਂ ਲਗਾਤਾਰ ਇੱਥੇ ਸੀ। ਅੱਜ ਗਏ ਸੀ ਬਾਊਪੁਰ ਪਿੰਡ ਦੇ ਵਿੱਚ, ਕੋਈ ਬਹੁਤ ਬੁਰੇ ਹਾਲਾਤ ਆ ਕਿ ਅੱਜ ਜੇ ਡੰਗਰਾਂ ਦੀ ਗੱਲ ਕਰੀਏ, ਜਿਹੜੀ ਤਮਾਸ਼ਾ ਇੰਨਾ ਕੁ ਜ਼ਿਆਦਾ ਕਿ ਸਾਡੇ ਕੋਲ ਨਹੀਂ ਖੜਿਆ ਗਿਆ।
ਇੱਥੇ ਵੇਖ ਲਿਆ, ਇੱਥੇ ਨਹੀਂ ਖੜਿਆ ਜਾ ਰਿਹਾ।
ਇੱਥੇ ਵੀ ਉੱਥੇ ਬਹੁਤ ਬੁਰਾ ਹਾਲ ਆ ਵੀਰ ਜੀ। ਤੁਸੀਂ ਦੇਖੋ ਕਿ ਅਸੀਂ ਜਾਈਦਾ ਕਿਹੜੇ ਰੂਪ ਚ, ਆਈਦਾ ਕਿਹੜੇ ਰੂਪ ਚ ਜੀ ਉਧਰੋਂ। ਜਿਹੜਾ ਇੱਥੋਂ ਜਾਂਦਾ ਸਹੀ ਸਲਾਮਤ ਕਿ ਨਹੀਂ ਜੀ, ਅਸੀਂ ਕੋਈ ਚੱਲੇ ਆ ਖਬਰ ਕਰਨ ਚੱਲੇ ਆ, ਚਾਹੇ ਕਵਰੇਜ ਕਰਨ ਚੱਲੇ ਆ, ਚਾਹੇ ਸੇਵਾ ਕਰਨ ਚੱਲੇ ਆ, ਜਦੋਂ ਉਧਰੋਂ ਵਾਪਸ ਆਈਦਾ ਨਾ, ਉੱਥੋਂ ਦੇ ਹਾਲਾਤ ਵੇਖ ਕੇ ਇੱਥੇ ਆਣ ਕੇ ਬੰਦਾ ਬੋਲਦਾ ਹੀ ਨਹੀਂ। ਫਸਲਾਂ ਸਾਰੀਆਂ ਬਰਬਾਦ ਆ ਜੀ। ਤਕਰੀਬਨ ਕਈ ਇਲਾਕੇ ਦੇ ਵਿੱਚ ਜਿਹੜਾ ਝੋਨਾ ਵਾ, ਉੱਪਰੋਂ ਪੱਤੇ ਦਿਖਦੇ, ਕਈਆਂ ਦੇ ਇਲਾਕੇ ਦੇ ਵਿੱਚ ਪੱਤੇ ਵੀ ਨਹੀਂ ਦਿਖ ਰਹੇ ਜੀ।
ਲੋਕ ਇਤਰਾਜ਼ ਕਰ ਰਹੇ, ਕਹਿੰਦੇ ਸਰਕਾਰ ਸਾਰ ਨਹੀਂ ਲੈ ਰਹੀ। ਤੁਹਾਨੂੰ ਕੀ ਲੱਗਦਾ, ਕੋਈ ਪਹੁੰਚਿਆ ਸਰਕਾਰੀ ਅਧਿਕਾਰੀ ਵੀ?
ਵੀਰ ਜੀ, ਇੱਥੇ ਚਲੋ ਪਰਸੋਂ ਦੇਖ ਰਹੇ ਸੰਤ ਸੀਚੇਵਾਲ ਵੀ ਪਹੁੰਚੇ ਸੀ, ਮੈਡਮ ਡੀਸੀ ਸਾਹਿਬ ਵੀ ਇੱਥੋਂ ਦੇ ਪਹੁੰਚੇ ਸੀ, ਹੋਰ ਵੀ ਮੁਲਾਜ਼ਮ ਕਾਫੀ ਪਹੁੰਚ ਰਹੇ ਆ, ਪਰ ਲੋਕਾਂ ਦੇ ਵਿੱਚ ਅਜੇ ਵੀ ਨਾਰਾਜ਼ਗੀ ਪਾਈ ਜਾ ਰਹੀ ਆ, ਪਤਾ ਨਹੀਂ ਕਿਉਂ। ਕੀ
ਗੱਲ ਤੇ ਇਹ ਨਾ ਕਿ ਲੋਕਾਂ 'ਚ ਚੀਜ਼ ਪਹੁੰਚੇ ਨਾ, ਹੁਣ ਜੇ ਚਿਹਰੇ ਵੇਖ ਕੇ ਵਾਪਸ ਤੇ ਨਾ ਜਾ ਸਕਦੇ।
ਇੱਥੋਂ ਤੱਕ ਆ ਨਾ ਪਹੁੰਚ, ਅੱਗੇ ਨਹੀਂ ਨਾ ਪਹੁੰਚ ਹੋ ਰਹੀ।
ਇਹ ਤੇ ਸਰਕਾਰ ਦੇ ਕੰਮ, ਇੱਥੇ ਤੇ ਬੇੜੀਆਂ ਠੱਲ ਦੇਣੀਆਂ ਚਾਹੀਦੀਆਂ ਸੀ ਨਾ।
ਦੇਖੋ ਜੀ, ਸੰਪਰਦਾਇ ਕਾਰ ਸੇਵਾ ਸੰਤ ਬਾਬਾ ਤਾਰਾ ਸਿੰਘ ਜੀ ਸਿਹਾਈ ਸਾਹਿਬ ਵਾਲਿਆਂ ਦੇ ਤੀਸਰੇ ਮੁਖੀ ਸੰਤ ਬਾਬਾ ਸੁੱਖਾ ਸਿੰਘ ਦੀ ਫੌਜ ਡਟੀ ਹੋਈ ਆ ਜੀ, ਚਾਰ ਪੰਜ।
ਜੇ ਸੰਤ ਬਾਬਾ ਸੁੱਖਾ ਸਿੰਘ ਵੱਲੋਂ ਏਡੀਆਂ ਵੱਡੀਆਂ ਸੇਵਾਵਾਂ ਕੀਤੀਆਂ ਜਾ ਸਕਦੀਆਂ ਤੇ ਸਰਕਾਰ ਦੇ ਕੋਲ ਕੀ ਨਹੀਂ ਹੈਗਾ?
ਇਹ ਵੇਖੋ ਜੀ, ਸਭ ਕੁਝ ਆ, ਉਹ ਕੁਝ ਨਹੀਂ ਕਰ ਰਹੀ, ਪਰ ਸੰਪਰਦਾਇ ਵੱਲੋਂ ਸਭ ਕੁਝ ਕੀਤਾ ਜਾ ਰਿਹਾ ਸੀ, ਕਿਉਂਕਿ ਦੇਖੋ ਖਲ ਵੀ ਇੱਥੇ ਪਹੁੰਚੀ, ਚੋਕਰ ਵੀ ਪਹੁੰਚੀ ਹੋਈ, ਚਾਰਾ ਵੀ ਪਹੁੰਚਿਆ, 24 ਘੰਟੇ ਲੰਗਰ ਦਾ ਪ੍ਰਬੰਧ ਕੀਤਾ ਗਿਆ। ਜਿਹੜੇ ਇੱਥੋਂ ਦੇ ਸੇਵਾਦਾਰ ਜਥੇਦਾਰਾਂ ਦੀ ਇੱਥੇ ਡਿਊਟੀ ਲਗਾਈ ਗਈ ਹੈ, 24 ਘੰਟੇ ਤੇ ਜਿਹੜੇ ਜਥੇਦਾਰ ਇੱਥੇ ਆਪੋ ਆਪਣੀਆਂ ਡਿਊਟੀਆਂ ਨਿਭਾ ਰਹੇ, ਜਿਨ੍ਹਾਂ ਦੀ ਲੰਗਰ ਕਾਫੀ, ਜੇ ਆਪਾਂ ਗੱਲ ਕਰਦੇ ਬਾਊਪੁਰ ਦੇ ਵਿੱਚ ਵੀ ਕਾਫੀ ਲੰਮੇ ਸਮੇਂ ਤੋਂ ਜਥੇਦਾਰ ਡਟੇ ਹੋਏ ਨੇ। ਅੱਗੇ ਆਪਣਾ ਹੈਗਾ ਜੀ ਚੱਕ ਭਾਲੂ ਬਹਾਦਰ, ਉੱਥੇ ਵੀ ਆਪਣੀ ਜਿਹੜੇ ਸੇਵਾਦਾਰ ਜਿਸ ਤਰ੍ਹਾਂ ਜਥੇਦਾਰ ਹਰੀ ਸਿੰਘ ਰਤੋਕੇ ਆ, ਉਹ ਆਪਣੀ ਸੰਗਤ ਚਾਰ ਪੰਜ ਪਿੰਡ ਤੋਂ ਜਿਹੜੀ ਸੰਗਤ ਉੱਥੇ ਲੈ ਕੇ ਡਟੇ ਹੋਏ ਨੇ। ਇੱਥੇ ਵੀ ਆਪਣੀ ਦੋ ਤਿੰਨ ਪਿੰਡਾਂ ਦੀ ਸੰਗਤ ਜਿਹੜੀ ਜਥੇਦਾਰਾਂ ਦੇ ਨਾਲ ਡਟੀ ਹੋਈ ਆ, ਕਿ ਜਿਹੜੇ ਵੱਖੋ ਵੱਖ ਮਹਾਂਪੁਰਸ਼ਾਂ ਵੱਲੋਂ ਜਥੇਦਾਰਾਂ ਦੀਆਂ ਡਿਊਟੀਆਂ ਲਾਈਆਂ ਗਈਆਂ, ਉਸ ਡਿਊਟੀ ਦੇ ਦੇਖਦੇ ਹੋਏ ਆਪੋ ਆਪਣੇ ਜਥੇਦਾਰ ਕੰਮ ਨੂੰ ਲੱਗੇ ਹੋਏ ਆ ਜੀ।
ਤੁਸੀਂ ਫਿਰ ਬਾਊਪੁਰ ਗਏ ਸੀ ਕਿ ਹੋਰ ਪਿੰਡਾਂ ਦੇ ਵਿੱਚ?
ਨਹੀਂ, ਬਾਊਪੁਰ ਹੀ ਗਏ ਸੀ, ਕਿਉਂਕਿ ਉਧਰ ਤਾਂ ਸਾਰੇ ਬੰਨਾਂ ਜਿਹੜੇ ਆ ਚਲੋ ਮਜ਼ਬੂਤ ਕਰਨ ਡਏ। ਜਿਸ ਤਰ੍ਹਾਂ ਚੱਕ ਬਾਲੂ ਬਹਾਦਰ ਨੂੰ ਢਾਹ ਲੱਗੀ ਸੀ ਕੱਲ, ਤੇ ਸੰਗਤ ਕਾਫੀ ਸੀ, ਇਲਾਕੇ ਦੇ ਲੋਕ ਬਹੁਤ ਸੀ, ਉਹ ਢਾਹ ਨੂੰ ਰੋਕ ਲਿਆ ਗਿਆ, ਥੋੜਾ ਜਿਹਾ ਪਾਣੀ ਦਾ ਪੱਧਰ ਵੀ ਘਟ ਗਿਆ, ਪਰ ਅੱਗੇ ਜਾਣ ਦਾ ਕੋਈ ਸਾਧਨ ਨਹੀਂ ਹੈਗਾ ਜੀ। ਸਿਰਫ ਇੱਕ ਬੇੜੀ ਆ, ਬੇੜੀ ਦੇ ਸਹਾਰੇ। ਹੁਣ ਜੇ ਬੇੜੀ ਦੇ ਵਿੱਚ ਅਸੀਂ ਕਹਾਂਗੇ ਸਾਨੂੰ ਲੈ ਕੇ ਚੱਲੋ, ਪਰ ਤੁਸੀਂ ਦੇਖੋ ਨਾ ਆਪਣਾ ਰਾਸ਼ਨ ਲੱਦਿਆ ਹੋਇਆ, ਚਾਹੇ ਉਹ ਸਾਨੂੰ ਲੈ ਜਾਣ ਚਾਹੇ ਰਾਸ਼ਨ ਲੈ ਜਾਣ, ਤੇ ਅਸੀਂ ਇਸ ਚੀਜ਼ ਨੂੰ ਪਹਿਲ ਦੇ ਰਹੇ ਹਾਂ ਕਿ ਪਹਿਲਾਂ ਰਾਸ਼ਨ ਪਹੁੰਚਾਇਆ ਜਾਵੇ ਸਾਨੂੰ।
ਮਾਲ ਡੰਗਰ ਵੀ ਸਾਰਾ ਉੱਥੇ ਹੀ ਆ ਪਿੰਡਾਂ 'ਚ ਹੀ ਆ?
ਵੀਰ ਜੀ, ਉੱਥੇ ਕਈ ਪਰਿਵਾਰ, ਛੋਟੇ ਛੋਟੇ ਬੱਚੇ ਦੇਖ ਕੇ ਆਏ ਆ ਜੀ, ਛੋਟੇ ਛੋਟੇ ਬੱਚੇ ਵੀ ਉੱਥੇ ਆ ਜੀ।
ਇੱਕ ਵੀਰ ਪਹਿਲਾਂ ਹੀ ਦੱਸ ਰਿਹਾ ਸੀ, ਕਹਿੰਦਾ ਤੇਜ਼ ਝਾੜ ਆਏ ਸੀ ਨਾ ਜਦੋਂ ਕੁਕੜੀਆਂ ਦੇ ਮੁਆਵਜ਼ੇ ਦਿੱਤੇ ਸੀ ਤੇ ਬੱਕਰੀਆਂ ਦੇ ਮੁਆਵਜ਼ੇ ਦਿੱਤੇ ਸੀ ਨਾ, ਉਦੋਂ ਕਹਿੰਦੇ ਸਾਡਾ ਬੇਟਾ ਰੁੜ ਗਿਆ ਸੀ, ਕਹਿੰਦੇ ਕੋਈ ਸਰਕਾਰੀ ਅਧਿਕਾਰੀ ਸਾਡੇ ਤੱਕ ਪੁੱਛਣ ਵਾਸਤੇ ਵੀ ਨਹੀਂ ਆਇਆ। ਇਹੋ ਜਿਹਾ ਮਾਹੌਲ ਸੀ।
ਅਸੀਂ 2019 ਦੇ ਵਿੱਚ ਵੀ ਮਹਾਂਪੁਰਸ਼ਾਂ ਨਾਲ ਕੰਮ ਕੀਤਾ ਜੀ। 2023 ਦੇ ਵਿੱਚ ਜਿੰਨੇ ਬੰਨ ਬੱਧੇ ਮਹਾਂਪੁਰਸ਼ਾਂ ਦੀ ਸਾਰੀ ਲਿਖਤ ਮੇਰੇ ਕੋਲ ਸੀ। ਕਈ ਵਾਰ ਕਹਿ ਦਿੰਦੇ ਕਿ ਯਾਰ ਇੱਥੇ ਨਹੀਂ, ਇੱਥੇ ਨਹੀਂ, ਤੇ ਉਹ ਮੈਂ ਲਿਖਤ ਕਰ ਦਿੰਦਾ ਕਿ ਅੱਜ ਮਹਾਂਪੁਰਸ਼ਾਂ ਨੇ ਪ੍ਰਸ਼ਾਦਾ ਕਿੱਥੇ ਛਕਿਆ, ਪਰ ਬੋਰੀਆਂ ਕਿੱਥੇ ਭਰੀਆਂ ਜੀ। ਲਗਾਤਾਰ ਜਿੰਨਾ ਚਿਰ ਸੇਵਾਵਾਂ ਚੱਲੀਆਂ, ਸਾਡੀ ਚੜ੍ਹਦੀ ਕਲਾ ਟਾਈਮ ਟੀਵੀ ਦੀ ਜਿੰਨੀ ਟੀਮ ਸੀ, ਅਸੀਂ ਨਾਲ ਰਹੇ ਮਹਾਂਪੁਰਸ਼ਾਂ ਦੇ। ਉਦੋਂ ਵੀ ਜਦੋਂ ਬਾਊਪੁਰ ਬੱਚੇ ਡੁੱਬੇ ਆ, ਸੰਗਤ ਦੇ ਕੋਲ ਖੜੇ, ਕੋਈ ਪ੍ਰਸ਼ਾਦਾ ਛਕ ਰਹੇ, ਪਰ ਇਹ ਪਿੱਛੇ ਸਾਈਡ ਕਿਸੇ ਨੇ ਦੇਖਿਆ ਨਹੀਂ, ਕਿਉਂਕਿ ਹਰੇਕ ਇਨਸਾਨ ਆਪੋ ਆਪਣੇ ਕੰਮਾਂ ਨੂੰ ਲੱਗਾ ਹੋਇਆ। ਹੁਣ ਸੰਪਰਦਾਇ ਦੇ ਜਥੇਦਾਰ, ਉਹਨਾਂ ਦੀ ਡਿਊਟੀ ਆ ਬੋਰੀਆਂ ਭਰਨ ਦੀ, ਉਹਨਾਂ ਬੋਰੀਆਂ ਹੀ ਭਰਨੀਆਂ। ਜੇ ਸੰਪਰਦਾਇ ਦੇ ਜਥੇਦਾਰਾਂ ਦੀ ਡਿਊਟੀ ਆ ਸਮਾਨ ਪਹੁੰਚਾਉਣ ਦੀ, ਉਹਨਾਂ ਆਪਣਾ ਸਮਾਨ ਹੀ ਪਹੁੰਚਾਉਣਾ।
ਧੰਨਵਾਦ ਵੀਰਿਓ। ਇਸ ਟਾਈਮ ਇਹ ਤਸਵੀਰਾਂ ਵਾਂ ਬਾਊਪੁਰ ਇਲਾਕੇ ਦੀਆਂ, ਜਿੱਥੇ ਫੇਰ ਪਾਣੀ ਨੇ ਤਬਾਹੀ ਮਚਾਈ ਹੋਈ ਆ, ਕਹਿਰ ਮਚਾਇਆ ਹੋਇਆ। ਚਾਰ ਚੁਫੇਰੇ ਪਾਣੀ ਹੀ ਪਾਣੀ ਆ। ਕੋਸ਼ਿਸ਼ ਕਰਦੇ ਆ ਆਪਾਂ ਅਗਲੇ ਪਾਸੇ ਪਿੰਡਾਂ 'ਚ ਵੀ ਜਾਣ ਦੀ, ਕਿਉਂਕਿ ਸੰਸਥਾਵਾਂ ਜ਼ਰੂਰ ਆਪਣੇ ਫਰਜ਼ ਪਛਾਣ ਰਹੀਆਂ, ਪਰ ਸਰਕਾਰ ਨੂੰ ਅਜੇ ਕੋਸਿਆ ਜਾ ਰਿਹਾ। ਸਰਕਾਰੀ ਅਧਿਕਾਰੀ ਕੋਈ ਨਹੀਂ ਪਹੁੰਚਿਆ ਕਹਿੰਦੇ। ਸਰਕਾਰੀ ਅਧਿਕਾਰੀ ਜਿਹੜਾ ਪਹੁੰਚਿਆ, ਉਹ ਸ਼ਾਇਦ ਪੁਲਾਂ ਤੋਂ ਵਾਪਸੀ ਹੋ ਜਾਂਦੀ ਆ। ਅਜੇ ਤੱਕ ਅਗਲੇ ਪਾਸੇ ਦੀ ਗੱਲ ਕਰਦੇ ਆ, ਅਗਲੇ ਪਾਸੇ ਪਿੰਡਾਂ ਦੇ ਵਿੱਚ ਕੋਈ ਵੀ ਇਹੋ ਜਿਹੀ ਸਹੂਲਤ ਨਹੀਂ ਪੜੀ। ਲੋਕੀ ਛੋਟੀਆਂ-ਛੋਟੀਆਂ ਬੇੜੀਆਂ ਦੇ ਵਿੱਚ ਘਰਾਂ ਤੋਂ ਬਾਹਰ ਵੀ ਆ ਰਹੇ ਆ। ਉਹ ਤਸਵੀਰ ਇੱਕ ਵਾਰੀ ਮੈਂ ਗੁਰਮੀਤ ਨੂੰ ਕਹੂੰ ਦਿਖਾਲ ਦਿਓ ਕਿ ਦੋ ਭੈਣਾਂ ਵਾ, ਉਹ ਬੇੜੀ 'ਚ ਬੈਠੀਆਂ ਤੇ ਇਧਰਲੇ ਪਾਸੇ ਨੂੰ ਬੇੜੀ ਠੱਲੀ ਹੋਈ ਆ ਪਾਣੀ ਦੇ ਵਿੱਚ, ਤੇ ਇਧਰੋਂ ਬੇੜੀਆਂ ਭਰ ਕੇ ਤੇ ਠੱਲ ਕੇ ਉਧਰਲੇ ਪਾਸੇ ਲੈ ਕੇ ਜਾਈ ਜਾ ਰਹੀਆਂ। ਇੱਕ ਪਾਸੇ ਅਸੀਂ ਜਿਹੜੀ ਸਦੀ ਜੀ ਰਹੇ ਆ, ਉਹ ਸਦੀ ਦੇ ਵਿੱਚ ਇਹੋ ਜਿਹੀਆਂ ਬੇੜੀਆਂ ਆ ਚੁੱਕੀਆਂ ਕਿ ਜਿਹੜੀਆਂ ਮੋਟਰਾਂ ਨਾਲ ਚੱਲਦੀਆਂ, ਪਰ ਪਿੰਡਾਂ ਦੇ ਵਿੱਚ ਜੇ ਵੇਖੀਏ ਤੇ ਅਜੇ ਵੀ ਸ਼ਾਇਦ ਉਹ ਚੱਪੂ ਦੇ ਨਾਲ ਇਹਨਾਂ ਲੋਕਾਂ ਨੂੰ ਆਪਣੇ ਪਿੰਡਾਂ ਵਾਸਤੇ ਇਸ ਸਮਾਨ ਦੀ ਜਿਹੜੀ ਢੋਆ ਢੁਆਈ ਆ, ਉਹ ਇਸੇ ਤਰ੍ਹਾਂ ਕਰਨੀ ਪੈ ਰਹੀ ਆ। ਦੇਖਦੇ ਆ ਇਹ ਤਰਾਸਦੀ ਜਿਹੜੀ ਆ, ਇਹ ਕਿੰਨਾ ਕੁ ਚਿਰ ਇਹਨਾਂ ਲੋਕਾਂ ਨੂੰ ਜਰਨੀ ਪਊ। ਜਿਹੜੀ ਸਹੂਲਤ ਸਰਕਾਰਾਂ ਨੇ ਦੇਣੀ ਆ, ਉਹ ਸਹੂਲਤ ਕਾਰ ਸੇਵਾ ਵਾਲੇ ਬਾਬੇ ਦੇ ਰਹੇ ਆ, ਸੰਸਥਾਵਾਂ ਦੇ ਰਹੀਆਂ, ਉਹ ਸਹੂਲਤ ਆਮ ਲੋਕ ਦੇ ਰਹੇ ਆ, ਪਰ ਅਜੇ ਸਰਕਾਰ ਨੂੰ ਜ਼ਰੂਰ ਕੋਸਿਆ ਜਾ ਰਿਹਾ ਕਿ ਸਰਕਾਰ ਵੱਲੋਂ ਕੋਈ ਏਡੀ ਵੱਡੀ ਜਿਹੜੀ ਪਹਿਲ ਕਦਮੀ ਆ, ਉਹ ਇਸ ਇਲਾਕੇ ਦੇ ਵਿੱਚ ਨਹੀਂ ਕੀਤੀ ਗਈ। ਜਿਹੜੀ ਤਸਵੀਰ ਤੁਹਾਨੂੰ ਸਾਂਝੀ ਕੀਤੀ ਸੀ, ਦੂਰਿਓਂ ਬੇੜੀ ਇੱਕ ਆ ਰਹੀ ਸੀ ਤੇ ਉਹਦੇ ਵਿੱਚ ਦੋ ਭੈਣਾਂ ਬੈਠੀਆਂ ਹੋਈਆਂ ਸੀ, ਉਹ ਪਹੁੰਚ ਚੁੱਕੀਆਂ ਇਸ ਟਾਈਮ ਦੇ ਉੱਤੇ ਕੰਢੇ ਦੇ ਉੱਤੇ। ਹਾਲਾਤ ਪਿੰਡਾਂ ਦੇ ਪੁੱਛਦੇ ਆ। ਕਿਹੜਾ ਪਿੰਡ ਹੈ ਜੀ ਤੁਹਾਡਾ ਬੀਬੀ ਜੀ?
ਜਦੀਦ। ਹਾਂਜੀ।
ਤੇ ਕਿਵੇਂ ਦੇ ਹਾਲਾਤ ਆ ਪਿੰਡ ਦੇ?
ਬਹੁਤ ਮਾੜੇ ਜੀ, ਕੋਈ ਨਹੀਂ ਪੁੱਛ ਦੱਸ ਹੋ ਰਹੀ। ਹਾਂਜੀ।
ਹੁਣ ਕਿੱਥੇ ਚੱਲੇ ਹੋ ਤੁਸੀਂ?
ਅਸੀਂ ਦਵਾਈ ਲੈਣ ਚੱਲੇ ਜੀ।
ਦਵਾਈ ਕੋਈ ਨਹੀਂ ਪਹੁੰਚੀ ਪਿੰਡਾਂ ਦੇ?
ਨਹੀਂ ਜੀ, ਕੋਈ ਨਹੀਂ ਦਵਾਈ ਪਹੁੰਚੀ ਇੱਥੇ, ਨਾ ਕੁਛ ਨਹੀਂ ਪਹੁੰਚਿਆ ਹੈਗਾ ਇੱਥੇ, ਕੁਛ ਨਹੀਂ।
ਸਰਕਾਰੀ ਅਧਿਕਾਰੀ? ਪਤਾ ਲੈਣ ਨਹੀਂ ਗਿਆ?
ਮਿਲੀ ਸਾਨੂੰ। ਹਾਂਜੀ।
ਕਿਵੇਂ ਦੇ ਹੁਣ ਹਾਲਾਤ? ਘਰੇ ਹੀ ਆ ਪਰਿਵਾਰ ਸਾਰੇ ਘਰ?
ਜੀ, ਘਰੇ ਹੀ ਆ। ਹਸਬੈਂਡ ਵੀ ਬਿਮਾਰ ਆ, ਉਹਨਾਂ ਦਾ ਆਪਰੇਸ਼ਨ ਹੋਇਆ ਆ, ਉਹ ਵੀ ਦਵਾਈ ਲੈਣ ਗਏ ਹੋਏ ਆ। ਹਾਂਜੀ।
ਤੁਸੀਂ ਦਵਾਈ ਲੈਣ ਵਾਸਤੇ ਹੀ ਉੱਥੋਂ ਬੇੜੀ 'ਚ ਬੈਠ ਕੇ ਆਏ ਹੋ, ਹੁਣ ਦਵਾਈ ਲੈ ਕੇ ਤੇ ਫਿਰ ਵਾਪਸੀ ਕਰਨੀ?
ਹਾਂਜੀ, ਵਾਪਸੀ ਕਰਨੀ ਸੀ।
ਸ਼ਾਮ ਤੋਂ ਪਹਿਲਾਂ ਪਹਿਲਾਂ ਕਰਨੀ ਪੈਣੀ ਆ, ਦਿਨੇ ਦਿਨੇ, ਹਨਾ?
ਨਹੀਂ, ਅਸੀਂ ਇੱਥੋਂ ਪਾਰੋਂ ਲੈ ਲਾਂਗੇ ਦਵਾਈ ਡਾਕਟਰ ਦੀ ਦੁਕਾਨ ਤੋਂ। ਹਾਂਜੀ, ਹਾਂਜੀ।
ਘਰ ਪਰਿਵਾਰ 'ਚ ਮਾਲ ਡੰਗਰ ਕਿਵੇਂ ਚੱਲ ਰਿਹਾ?
ਮਾਲ ਡੰਗਰ ਸਾਡਾ ਭੁੱਖਾ ਤਿਹਾਇਆ ਖੜਾ ਵਾ, ਕੋਈ ਪਾਣੀ ਦੀ ਸਹੂਲਤ ਨਹੀਂ, ਕੁਛ ਨਹੀਂ ਹੈਗਾ ਕੁਛ। ਹਾਂਜੀ, ਕੋਈ ਚਾਰਾ ਨਹੀਂ ਮਿਲਦਾ ਪਿਆ, ਕੁਛ ਨਹੀਂ ਮਿਲਦਾ ਪਿਆ ਸਾਨੂੰ।
ਬੇਟੇ, ਕੀ ਨਾਮ ਤੁਹਾਡਾ, ਕੀ ਨਾਮ ਜੀ?
ਰਾਜਵਿੰਦਰ।
ਪੜ੍ਹਦੇ ਹੋ ਤੁਸੀਂ?
ਹਾਂਜੀ, ਪਲੱਸ 2 ਚ।
ਇਸ ਟਾਈਮ ਤੇ ਤਾਂ ਪੜ੍ਹਾਈ ਵੀ ਰੁਕ ਜਾਊਗੀ ਤੁਹਾਡੀ।
ਜੀ।
ਪਿੰਡ 'ਚ ਕਿੰਨਾ ਕੁ ਪਾਣੀ ਆ, ਕਿੰਨਾ ਕਿੰਨਾ ਪਾਣੀ ਖੜਾ?
5-5, 6-6 ਫੁੱਟ ਹੈਗਾ ਵਾ।
ਕਿੰਨੀ ਉਮਰ ਕਿੰਨੀ ਬੇਟੇ ਤੁਹਾਡੀ?
17।
ਕਿੰਨੀ ਕੁ ਵਾਰੀ ਇਹੋ ਜਿਹਾ ਮੰਜ਼ਰ ਵੇਖਿਆ ਤੁਸੀਂ ਆ ਜਿਹੜਾ?
2023 ਚ ਤੇ 2019 ਚ।
19 ਵਾਲਾ ਵੀ ਤੁਸੀਂ ਵੇਖਿਆ ਅੱਖੀਂ, 23 ਵਾਲਾ ਵੀ ਵੇਖ ਲਿਆ ਤੇ 25 ਦੇ ਫਿਰ ਹਾਲਾਤ ਉਹ।
ਜੀ, ਹਾਂਜੀ।
ਕਮੀ ਕਿਹਦੀ ਮੰਨਦੇ ਹੋ ਇੱਥੇ? ਕੀ ਕਮੀ ਆਪਣੇ ਲੋਕਾਂ ਦੀ ਆ, ਸਰਕਾਰ ਦੀ ਆ, ਕਿਹਦੀ ਕਮੀ ਆ ਤੁਹਾਨੂੰ?
ਸਰਕਾਰ ਦੀ।
ਸਰਕਾਰ ਦੀ ਕਮੀ ਹੈ। ਜਦੋਂ ਵੋਟਾਂ ਵਾਟਾਂ ਲੈਣ ਆਉਂਦੇ, ਉਦੋਂ ਪੁੱਛਦੇ ਨਹੀਂ ਆਪਣੇ ਲੋਕ ਕਿ ਸਾਨੂੰ ਜਿਹੜੀ ਚੀਜ਼ ਚਾਹੀਦੀ ਹੈ, ਤੁਸੀਂ ਵੋਟਾਂ ਤੇ ਲੈ ਜਾਂਦੇ ਹੋ, ਸਾਨੂੰ ਤੇ ਵੇਚ ਜਾਂਦੇ ਹੋ ਫੇਰ? ਐਤਕੀਂ ਲੱਗਦਾ ਤੁਹਾਨੂੰ ਪੁੱਛਣਾ ਚਾਹੀਦਾ, ਜਦੋਂ ਵੋਟਾਂ ਹੋਣਗੀਆਂ ਅੱਗੇ ਹੋ ਕੇ ਪੁੱਛਿਓ ਤੁਸੀਂ ਕਿ ਜਦੋਂ ਸਾਨੂੰ ਲੋੜ ਪੈਂਦੀ ਆ ਪਾਣੀ ਦੇ ਵਿੱਚ ਕਦੀ ਆਏ ਹੋ ਤੁਸੀਂ? ਮੰਤਰੀਆਂ ਨੂੰ ਪੁੱਛਣਾ ਚਾਹੀਦਾ।
ਹਾਂਜੀ।
ਕਰੋਗੇ ਸਵਾਲ ਉਹਨਾਂ ਨੂੰ ਤੁਸੀਂ? ਬੇਟਾ, ਜ਼ਰੂਰ ਕਰਿਓ, ਵੈਸੇ ਬਣਦਾ ਸਵਾਲ, ਕਿਉਂਕਿ ਸਾਡੀਆਂ ਵੋਟਾਂ ਨਾਲ ਬਣੇ ਹੋਏ ਆ ਤੇ ਸਾਡਾ ਕਰਕੇ ਬਣੇ ਹੁੰਦੇ ਆ ਉਹ, ਭਾਵੇਂ ਪ੍ਰਸ਼ਾਸਨ ਅਧਿਕਾਰੀ ਹੋਣ, ਸਵਾਲ ਕਰੋ ਉਹਨਾਂ ਨੂੰ, ਸਰਕਾਰ ਆਵੇ, ਨੁਮਾਇੰਦੇ ਹੋਣ, ਸਵਾਲ ਜ਼ਰੂਰ ਸਾਡੇ ਬਣਦੇ ਆ। ਇਸ ਟਾਈਮ ਬੇਟੀ ਆ, ਕਹਿੰਦੇ ਮੈਂ ਪਲੱਸ 2 ਚ ਪੜ੍ਹਦੀ ਆ, ਪੜ੍ਹਾਈ ਵੀ ਰੁਕੀ ਆ ਇਸ ਟਾਈਮ ਦੇ ਉੱਤੇ, ਕਿਉਂਕਿ ਮੰਜ਼ਰ ਜੋ ਪਾਣੀ ਦਾ ਵਾ, ਤੁਸੀਂ ਵੇਖ ਸਕਦੇ ਹੋ ਤਸਵੀਰਾਂ। ਸਵਾਲ ਤੇ ਫਿਰ ਸਰਕਾਰ ਤੇ ਬਣਦਾ ਹੀ ਆ ਨਾ ਕਿ ਅਸੀਂ ਵੋਟਾਂ ਤੇ ਪਾ ਦਿੰਨੇ ਆ, ਵੋਟਾਂ ਪਾ ਕੇ ਅਸੀਂ ਸਰਕਾਰ ਵੀ ਚੁਣ ਦਿੰਨੇ ਆ ਤੇ 92 ਵਿਧਾਇਕ ਵੀ ਦੇ ਦਿੰਨੇ ਆ। ਕਹਿੰਦੇ ਕਿ ਪੰਜਾਬ ਦਾ ਫੇਰ ਬੁਰਾ ਹਾਲ ਹੀ ਆ, ਮੰਜ਼ਰ ਉਹੀ ਆ। ਹਾਂ, ਪਾਣੀ ਆ ਜਾਣਾ ਉਹ ਗੱਲ ਵੱਖਰੀ ਆ, ਪਰ ਕੀ 23 ਦੇ ਵਿੱਚ ਕੁਕੜੀਆਂ ਦੇ ਮੁਆਵਜ਼ੇ ਤੇ ਬੱਕਰੀਆਂ ਦੇ ਮੁਆਵਜ਼ੇ ਦੇ ਦਿੱਤੇ ਗਏ ਆ? ਅੱਜ ਫੇਰ ਉਹ ਲੋਕਾਂ ਨੂੰ ਯਾਦ ਆਈ ਹੋਊਗੀ ਕਿ ਸਾਡੇ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਅਸੀਂ ਤੇ ਕੁਕੜੀਆਂ ਦੇ ਮੁਆਵਜ਼ੇ ਦੇ ਦੇਣੇ ਆ, ਸਾਡੇ ਦੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਅਸੀਂ ਹਰ ਮੁਆਵਜ਼ਾ ਦੇਣਾ, ਪਰ ਲੋਕ ਫੇਰ ਤਰਾਸਦੀ ਜਦੋਂ ਆਈ ਆ, ਫਿਰ ਯਾਦ ਕਰ ਰਹੇ ਉਹਨਾਂ ਗੱਲਾਂ ਨੂੰ, ਕਹਿੰਦੇ ਮੁਆਵਜ਼ਾ ਨਹੀਂ ਮਿਲਿਆ। ਇੱਕ ਭਾਈ ਵੀਰ ਸੀ, ਉਹਨਾਂ ਕਿਹਾ ਕਿ ਮੁਆਵਜ਼ਾ ਤੇ ਕੀ ਮਿਲਣਾ ਸੀ, ਮੇਰਾ ਬੇਟਾ ਇਸ ਹੜ੍ਹ ਦੇ ਵਿੱਚ ਰੁੜ ਗਿਆ ਸੀ, ਕੋਈ ਅਧਿਕਾਰੀ ਲੀਡਰ ਤੱਕ ਆਣ ਕੇ ਨਹੀਂ ਮਿਲਿਆ ਸਾਨੂੰ। ਇਹ ਤਰਾਸਦੀ ਆ ਇਹਨਾਂ ਇਲਾਕਿਆਂ ਦੀ, ਇਹਨਾਂ ਪਿੰਡਾਂ ਦੀ, ਜਿੱਥੇ ਪਾਣੀ ਤੇ ਆ ਜਾਂਦਾ, ਪਰ ਉਹ ਤੋਂ ਬਾਅਦ ਦੇ ਵਿੱਚ ਪੁੱਛਣ ਵਾਸਤੇ ਜਿਹੜੀਆਂ ਸਰਕਾਰਾਂ ਸ਼ਾਇਦ ਵੋਟਾਂ ਵਿੱਚ ਇਹਨਾਂ ਪਿੰਡਾਂ ਦੇ ਵਿੱਚ ਹੂਟਰ ਵਾਲੀਆਂ ਗੱਡੀਆਂ ਘੁੰਮਦੀਆਂ ਹੋਣਗੀਆਂ, ਪਰ ਜਦੋਂ ਵੋਟਾਂ ਲੈ ਲਈਆਂ ਜਾਂਦੀਆਂ, ਜਦੋਂ ਇਹੋ ਜਿਹੀ ਤਰਾਸਦੀ ਆਉਂਦੀ ਆ, ਫਿਰ ਪੁੱਛਿਆ ਨਹੀਂ ਜਾਂਦਾ। ਅੱਜ ਵੀ ਸੰਸਥਾਵਾਂ ਜ਼ਰੂਰ ਇੱਥੇ ਸੇਵਾਵਾਂ ਆਪਣੀਆਂ ਕਰ ਰਹੀਆਂ, ਪਰ ਜੋ ਸਰਕਾਰ ਤੌਰ ਤੇ ਅੱਜ ਵੀ ਲੋਕ ਕੋਸ ਰਹੇ ਆ ਕਿ ਸਰਕਾਰੀ ਨੁਮਾਇੰਦਾ, ਸਰਕਾਰ ਕਿੱਥੇ ਸੁੱਤੀ ਆ? ਕੀ ਪਿੰਡਾਂ ਦੇ ਵਿੱਚ ਤੁਹਾਡੇ ਫਰਜ਼ ਨੇ ਕਿ ਜੇ ਇਹਨਾਂ ਲੋਕਾਂ ਨੇ 92 ਵਿਧਾਇਕ ਪੰਜਾਬ ਨੂੰ ਦਿੱਤੇ ਹੋਏ ਆ, 92 ਤੋਂ ਹੁਣ ਤੇ ਵੱਧ ਚੁੱਕੇ ਆ, ਤੇ ਪਰ ਜੇ ਅੱਜ ਲੋੜ ਪਈ ਆ ਤੇ ਉਹ 92 ਇਸ ਇਲਾਕੇ ਦੇ ਹੋਣ ਜਾਂ ਬਾਹਰੀ ਹੋਣ, ਉਹਨਾਂ ਨੂੰ ਜ਼ਰੂਰ ਇਸ ਇਲਾਕੇ ਦਾ ਧਿਆਨ ਦੇਣਾ ਚਾਹੀਦਾ। ਦੇਖਦੇ ਹਾਂ ਸਰਕਾਰ ਦੀ ਜਾਗ ਕਦੋਂ ਖੁੱਲ੍ਹਦੀ ਆ।